ਪੁਲਿਸ ਨੂੰ ਸ਼ਿਕਾਇਤ ਦਿੰਦਾ ਵੀ ਮੇਰੇ ਨਾਲ ਧੱਕਾ ਹੋ ਰਿਹਾ ਜੀ, ਵਧੀਕੀ ਹੋ ਰਹੀ ਹੈ?
ਕੋਈ ਨਹੀਂ ਸੁਣਦਾ।
ਨਹੀਂ ਸੁਣਦੇ ਪੁਲਿਸ?
ਉਹਦੀ ਪਹੁੰਚ ਬਹੁਤ ਆ। ਕਹਿੰਦਾ ਚੰਦ ਆਹ ਪਠਾਨ ਮਾਜਰਾ, ਕਹਿੰਦਾ ਮੇਰੇ ਗੋਡੇ ਪੈਰੀ ਹੱਥ ਲਾਉਂਦਾ, ਜਾ ਕੇ ਦੇਖ ਕੋਹਲੀ ਹੈਗਾ।
ਅੱਛਾ। ਹੂੰ
ਕਹਿੰਦਾ ਉਹ ਵੀ ਮੇਰਾ ਚੇਲਾ।
ਹੂੰ
ਕਹਿੰਦਾ ਵੜ ਤੈਨੂੰ ਕਹਿੰਦਾ ਧੱਕੇ ਦੇ ਕੇ ਗਿਰਦਾ।
ਲੀਡਰਾਂ ਨਾਲ ਸੰਬੰਧ ਹੀ ਬੜੇ ਆ, ਕਹਿੰਦੇ ਜਿੱਥੇ ਜਾਣਾ ਚਲੇ ਜਾਓ, ਚਾਹੇ ਮਾਨ ਸਾਹਿਬ ਕੋਲ ਚਲੇ ਜਾਓ, ਚਾਹੇ ਪਠਾਨ ਮਾਜਰਾ ਕੋਲ, ਚਾਹੇ ਕਿਸੇ ਹੋਰ ਵਿਧਾਇਕ।
ਉਹ ਯਾਰ, ਕਹਿਣ ਨੂੰ ਜੋ ਮਰਜ਼ੀ ਕਹੀ ਜਾਓ, ਇਹ ਕਿਹਨੇ ਕਿਹਾ? ਮਾਤਾ ਨੇ ਕਿਹਾ, ਉਹਨੇ ਕਿਹਾ, ਲਿਖ ਕੇ ਦਿੱਤਾ ਇਹਨਾਂ ਤੇ ਮੇਰੀ ਮਾਂ ਬੋਲ ਹੀ ਨਹੀਂ ਸਕਦੀ, ਮੈਨੂੰ ਪਹਿਲਾਂ ਹੀ ਪਤਾ।
ਕਹਿੰਦੇ ਜਿੱਥੇ ਭੱਜਣਾ ਮੋਦੀ ਕੋਲ, ਯੋਗੀ ਕੋਲ, ਇਹਦੇ ਕੋਲ, ਮਾਨ ਕੋਲ ਭੱਜ ਲੈ, ਦਫ਼ਤਰ ਉਹਦੇ ਆਫਿਸ 'ਚ ਨਹੀਂ ਤੈਨੂੰ ਵੜਨ ਦੇਵਾਂਗੇ।
ਫਿਰ ਤੁਸੀਂ ਪੁਲਿਸ ਕੋਲ ਇਸ ਕਰਕੇ ਵੀ ਉਹਦਾ ਰਸੂਖ ਬਹੁਤ ਹੈ, ਗਏ ਨਹੀਂ ਮੁੜ ਕੇ?
ਇੱਕ ਅੱਧੀ ਵਾਰੀ, ਇੱਕ ਦੋ ਵਾਰੀ ਗਏ ਸੀਗੇ, ਫਿਰ ਕਿਸੇ ਨੇ ਰਿਪੋਰਟ ਸਾਨੂੰ ਪ੍ਰੂਫ ਦਿਓ, ਕੀ ਮੈਂ ਪ੍ਰੂਫ ਦੇਵਾਂ ਉਹਨਾਂ ਨੂੰ?
ਹੂੰ
ਵਧੀਆ ਤੋਂ ਵਧੀਆ ਗਿਫਟ ਪਹਿਲਾਂ ਹੀ ਜਾ ਕੇ ਬੰਦੇ ਨੂੰ ਗਿਫਟ ਦੇ ਆਉਂਦਾ ਹੈਗਾ ਅਤੇ ਵੀ ਕਹਿੰਦਾ ਹੁਣ ਮੈਂ ਜਿਹੜੀ ਮੇਰੇ ਨਾਲ ਸ਼ੋਰੂਮ ਲਵਾਇਆ ਚੰਡੀਗੜ੍ਹ ਵਾਲੇ ਨੇ, ਉਹ ਇਹੀ ਹੈ ਕਿ ਉਹ ਸੀਗਾ ਜਦੋਂ ਬਾਦਲਾਂ ਨੇ ਕੀਤਾ ਸੀ ਵੀ ਜ਼ਮੀਨ ਜਾਇਦਾਦ ਮਾਂ ਬਾਪ ਦੇ ਸਕਦੇ ਬਜ਼ੁਰਗ ਆਪਣੇ ਬੱਚਿਆਂ ਨੂੰ।
ਹੂੰ ਹਾਂਜੀ।
ਉਸ ਟਾਈਮ 'ਚ ਮੈਨੂੰ ਕਿਹਾ ਇਹਨੇ ਪਾਵਰ ਆਫ ਅਟਾਰਨੀ ਲੈਣੀ ਹੈ ਵੀ ਤੁਸੀਂ ਉੱਥੇ ਬਾਹਰ ਜਾਣਾ ਹੋਊਗਾ, ਵੀ ਮੈਨੂੰ ਪਾਵਰ ਆਫ ਅਟਾਰਨੀ ਦੇ ਦਿਓ, ਤੁਹਾਡੀ ਫੋਟੋ ਖਿੱਚੀ ਜਾਊ।
ਹੂੰ ਸ਼ੱਕ ਵੀ ਨਹੀਂ ਕੀਤਾ ਹੋਣਾ ਕਿ ਮੇਰਾ ਪੁੱਤਰ ਹੈ, ਇਹਦੇ ਤੇ ਸ਼ੱਕ ਹੀ ਕਰਨਾ।
ਨਾ ਮੈਂ ਕਈ ਕਾਗਜ਼ ਪੜ੍ਹਦੀ, ਕਹਿੰਦਾ ਮੇਰਾ ਨਾਮ ਆ ਵਿੱਚ, ਮੋਟੂ ਦਾ ਨਾਮ ਆ, ਅਸੀਂ ਕੀ ਗਲਤ ਕਾਗਜ਼ਾਂ ਸਾਈਨ ਕਰਾਂਗੇ?
Punjab ਤੇ ਹਰਿਆਣਾ ਹਾਈ ਕੋਰਟ 'ਚ ਗਏ।
ਹਾਂਜੀ, ਮੈਂ ਆਪਣੇ ਇੱਕ ਬੱਚੇ ਤੋਂ ਹੀ 5 ਲੱਖ ਉਧਾਰ ਮੰਗਿਆ ਸੀ ਹੁਣ। ਮੈਂ ਕਿਹਾ ਮੈਨੂੰ ਦੇ ਸਕਦਾ ਦੇ ਦੇ, ਉਹਨੇ ਦੇ ਦਿੱਤਾ ਅਤੇ ਮੈਂ ਫਿਰ ਕੇਸ ਕੀਤਾ।
ਹੂੰ ਹੂੰ ਬਹੁਤ ਸਾਰੇ ਲੋਕ ਤਾਂ ਤਮਾਸ਼ਾ ਦੇਖਦੇ ਆ ਕਿ ਇਹਨਾਂ ਦਾ ਰੌਲਾ ਪਿਆ ਰਵੇ।
ਇਸੇ ਲਈ ਮੈਂ ਆਉਂਦੀ ਨਹੀਂ ਸੀ ਕਿਤੇ ਵੀ, ਵੀ ਇਸ ਉਮਰ 'ਚ ਆਖਰੀ 'ਚ ਬੱਚਿਆਂ ਨੂੰ ਕਿਉਂ ਬਦਨਾਮ ਕਰਨਾ ਹੈ, ਤਾਂ ਮੇਰੇ ਹੀ ਬੱਚੇ।
ਹੂੰ ਹੂੰ
ਉਹ ਕੰਧਾਂ ਟੱਪ ਕੇ ਆਉਂਦਾ, ਮੈਨੂੰ ਗਾਲਾਂ ਕੱਢ ਕੇ ਚਲਾ ਜਾਂਦਾ।
ਹੂੰ
ਅਤੇ ਫਿਰ ਮੈਂ ਇੱਥੇ 17 'ਚ ਸ਼ਿਕਾਇਤ ਕੀਤੀ, ਉਸ ਤੋਂ ਬਾਅਦ ਵੀ ਮੇਰੇ ਘਰ ਚੱਕ ਕੇ ਗਿਆ।
ਹੂੰ
ਵੀ ਐਸੀ ਗੱਲ ਨਹੀਂ ਵੀ ਨਹੀਂ ਆਇਆ। ਉਸ ਤੋਂ ਬਾਅਦ ਟਾਰਚਾਂ ਮਾਰ ਮਾਰ ਮੈਂ ਅੰਦਰ ਬੈਠੀ 10, 10:20 ਦਾ ਕਿ 10:30 ਦਾ ਟਾਈਮ ਸੀ, ਮੈਨੂੰ ਅੰਦਰ ਬੈਠੀ ਨੂੰ ਕਿਉਂ ਡਰਾ ਰਿਹਾ?
ਹੂੰ
ਉਹ ਮੈਨੂੰ ਕਹਿੰਦੇ ਤੁਹਾਨੂੰ ਦਵਾਈਆਂ ਤੁਸੀਂ ਗਲਤ ਖਾ ਰਹੇ ਹੋ, ਵੀ ਤੁਹਾਡਾ ਕਿਡਨੀ 'ਤੇ ਅਸਰ ਹੋ ਰਿਹਾ। ਫਿਰ ਇਹਨੇ ਮੈਨੂੰ ਸਾਰੀ ਚੀਜ਼ਾਂ ਦੋ ਦੋ ਟਾਈਮ ਕਰਾ ਤੀਆਂ।
ਇਹ ਕਿਹਨਾਂ ਨੇ ਤੁਹਾਨੂੰ ਦਵਾਈ ਦੋ ਦੋ ਟਾਈਮ ਕਰਾਈ?
ਮੇਰੇ ਬੇਟੇ ਦੀ ਵਾਈਫ ਆ ਨੰਦਨੀ ਸ਼ਰਮਾ, ਡਾਕਟਰ ਨੰਦਨੀ ਸ਼ਰਮਾ, ਮਾਤਾ ਕੌਸ਼ੱਲਿਆ 'ਚ ਲੱਗੀ ਹੋਈ ਹੈ।
ਹਾਂ ਹਾਂ।
ਉਹ ਦਵਾਈਆਂ ਕਹਿੰਦੇ ਦੇਖ ਕੇ ਕਹਿੰਦੇ ਵੀ ਆਹ ਦਵਾਈ ਜਿਹੜੀ ਤੁਸੀਂ ਖਾ ਰਹੇ ਹੋ ਤੁਹਾਡੀ ਕਿਡਨੀ ਨੂੰ ਇਹੀ ਖਰਾਬ ਕਰ ਰਹੀ ਹੈ। ਅਤੇ ਮੈਨੂੰ ਤਾਂ ਉਹ ਕਹਿੰਦੀ ਸੀਗੀ ਮੈਂ ਤੁਹਾਨੂੰ, ਤੁਸੀਂ ਬਾਹਰੋਂ ਲੈਣੇ, ਮੈਂ ਤੁਹਾਨੂੰ ਦਵਾਈਆਂ ਹਸਪਤਾਲ ਤੋਂ ਲਿਆ ਦਿਆ ਕਰੂੰਗੀ।
ਅੱਛਾ।
ਇਹ ਕਹਿ ਕੇ ਜਿਹੜੀ ਮੈਨੂੰ ਦਵਾਈ ਦਿੱਤੀਆਂ, ਮੈਂ ਕਿਹਾ ਮੇਰੀ ਦਵਾਈ ਹੋਰ ਸੀ। ਕਹਿੰਦੇ ਫਿਰ ਹਸਪਤਾਲ ਦੀ ਕੰਪਨੀ ਦਵਾਈ ਸੇਮ ਉਹੀ ਆ ਵੀ ਕੰਪਨੀ ਫਰਕ।
ਆਮ ਤੌਰ ਤੇ ਪਰਿਵਾਰਕ ਝਗੜਿਆਂ ਦੇ ਵਿੱਚ ਕਈ ਵਿਵਾਦ ਵੀ ਖੜੇ ਹੁੰਦੇ ਨੇ, ਸੁਲਝ ਵੀ ਜਾਂਦੇ ਨੇ, ਕਿਉਂਕਿ ਇਨਸਾਨ ਜੇਕਰ ਲੜਦਾ, ਜਿਵੇਂ ਕਿ ਆਮ ਤੌਰ ਤੇ ਕਿਹਾ ਜਾਂਦਾ ਕਿ ਇੱਕ ਰਸੋਈ ਦੇ ਵਿੱਚ ਭਾਂਡੇ ਖੜਕਦੇ ਨੇ, ਉਸੇ ਤਰ੍ਹਾਂ ਇੱਕ ਘਰ ਦੇ ਵਿੱਚ ਜੇ ਜੀਆਂ ਦੇ ਵਿੱਚ ਅਣਬਣ ਹੋ ਵੀ ਜਾਵੇ, ਇੱਕ ਥਾਂ ਤੇ ਜਾ ਕੇ ਸਾਰਾ ਕੁਝ ਠੀਕ ਹੋ ਜਾਂਦਾ ਹੈ। ਪਰ ਇੱਕ ਅਜਿਹੀ ਪੀੜਤ ਮਾਂ ਹੈ, ਜਸਵਿੰਦਰ ਕੌਰ ਜਿਨ੍ਹਾਂ ਦਾ ਨਾਮ ਹੈ, ਉਹ ਬੇਬੇ ਸਾਡੇ ਨਾਲ ਬੈਠੇ ਨੇ। 74 ਸਾਲ ਉਹਨਾਂ ਦੀ ਉਮਰ ਹੋ ਗਈ ਹੈ, ਪਰ ਉਹ ਦੁਖੀ ਨੇ। ਕਿਸ ਤੋਂ ਦੁਖੀ ਨੇ, ਉਹਨਾਂ ਦਾ ਦਰਦ ਕੀ ਹੈ, ਉਹ ਸਾਰੀ ਗੱਲਬਾਤ ਕਰਾਂਗੇ, ਕਿਉਂਕਿ ਸਾਨੂੰ ਜਦੋਂ ਪ੍ਰੈਸ ਕਾਨਫਰੰਸ ਦੇ ਲਈ ਸੱਦਾ ਆਉਂਦਾ ਹੈ, ਉਸ ਵਿੱਚ ਲਿਖਿਆ ਗਿਆ ਸੀ ਕਿ ਇੱਕ ਪੀੜਤ ਮਾਂ ਨੇ ਆਪਣਾ ਦਰਦ ਬਿਆਨ ਕਰਨਾ ਹੈ। ਇਸ ਕਰਕੇ ਅਸੀਂ ਇਹਨਾਂ ਕੋਲ ਪੁੱਜੇ ਹਾਂ। ਕੀ ਦਰਦ ਹੈ, ਕੀ ਕਹਾਣੀ ਹੈ ਇਹਨਾਂ ਦੀ, ਉਹ ਸਾਰੀ ਗੱਲਬਾਤ ਇਹਨਾਂ ਨਾਲ ਅਸੀਂ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਮਾਤਾ ਜੀ ਇਹ ਦੱਸੋ ਕਿ ਜਿਵੇਂ ਮੈਂ ਦੱਸਿਆ ਕਿ 74 ਸਾਲ ਤੁਹਾਡੀ ਉਮਰ ਹੋ ਗਈ, ਜਸਵਿੰਦਰ ਕੌਰ ਤੁਹਾਡਾ ਨਾਮ ਹੈ। ਤੁਸੀਂ ਇੱਕ ਤੇ ਆਪਣਾ ਪਿਛੋਕੜ ਦੱਸੋ ਕਿ ਰਹਿਣ ਵਾਲੇ ਕਿੱਥੋਂ ਦੇ ਹੋ, ਔਰ ਦੂਸਰਾ ਤੁਹਾਡਾ ਦਰਦ ਕੀ ਹੈ, ਕਿਉਂ ਤੁਹਾਨੂੰ ਲੱਗਿਆ ਕਿ ਮੀਡੀਆ ਸਾਹਮਣੇ ਆਉਣਾ ਚਾਹੀਦਾ?
ਮੈਂ ਅਸਲ 'ਚ ਪਿੱਛੋਂ ਤਾਂ ਮੇਰੇ ਪੇਰੈਂਟਸ ਨੂੰ ਤਾਂ ਫਰੀਦਕੋਟ ਦੇ ਰਹਿਣ ਵਾਲੇ ਆ।
ਹਾਂਜੀ।
ਫਾਦਰ ਮੇਰੇ ਪੜ੍ਹੇ ਹੋਏ ਸ਼ਿਮਲੇ ਦੇ, ਮੇਰੇ ਫਾਦਰ ਸਰਵਿਸ ਉੱਥੇ ਸੀਜੀ ਆਫਿਸ ਸੀਗੇ, ਸੀਨੀਅਰ ਅਕਾਊਂਟ ਅਫਸਰ।
ਜੀ। ਜੀ।
ਅਤੇ ਫਿਰ ਆਹ ਵਿਆਹ ਮੇਰਾ ਪਟਿਆਲੇ ਹੋਇਆ ਸੀ।
ਹਾਂਜੀ।
ਉਹਦੇ ਕਰਕੇ ਤਾਂ ਫਿਰ ਮੇਰੇ ਇਹ ਬੇਟੇ ਨੇ ਮੇਰੇ ਨੇ ਧੋਖੇ ਨਾਲ ਮੇਰੇ ਕੋਲ ਪਹਿਲਾਂ ਮੇਰੀ ਬੇਟੀਆਂ ਕੋਲ ਜਾਂਦੀ ਹੁੰਦੀ ਸੀ, ਪਾਵਰ ਆਫ ਅਟਾਰਨੀ ਲੈਂਦਾ ਹੁੰਦਾ ਸੀ ਹਮੇਸ਼ਾ ਹੀ। ਪਹਿਲਾਂ 100 ਡੇ ਵਿੱਚ ਨਗਰ ਦੀ ਸੀ ਲਿੱਤੀ।
ਹੂੰ।
ਉਹ ਇਹਨੇ ਜਦੋਂ ਮੇਰੇ ਤੱਕ ਆਈ, ਮੈਨੂੰ ਪਤਾ ਨਹੀਂ ਚੱਲਿਆ, ਬਹੁਤ ਬਾਅਦ 'ਚ ਪਤਾ ਚੱਲਿਆ ਇਹਨੇ ਆਪਣੇ ਦੋਸਤ ਦੇ ਨਾਮ ਕਰਾ ਦਿੱਤੀ।
ਤੁਹਾਡੇ ਕਿੰਨੇ ਬੱਚੇ ਆ?
ਚਾਰ ਬੱਚੇ, ਦੋ ਬੇਟੇ ਦੋ ਬੇਟੀਆਂ।
ਚਾਰ ਬੱਚੇ। ਜੀ।
ਬੇਟੀਆਂ ਮੇਰੀਆਂ ਇੱਕ ਨਿਊਜ਼ੀਲੈਂਡ ਆ, ਇੱਕ ਆਸਟ੍ਰੇਲੀਆ।
ਜੀ।
ਬੇਟੇ ਦੋ ਆ ਮੇਰੇ, ਇੱਕ ਦਾ ਨਾਮ ਮਨਦੀਪ ਸਿੰਘ ਆ, ਇੱਕ ਦਾ ਨਾਮ ਸੰਦੀਪ ਸਿੰਘ ਸਨੀ ਢਿੱਲੋਂ।
ਜੀ। ਹਾਂਜੀ। ਜੀ।
ਅਤੇ
ਤੇ ਤੁਹਾਨੂੰ ਕਿਹੜੇ ਜੀ ਨੇ ਤੁਹਾਨੂੰ ਲੱਗਿਆ ਕਿ ਮੈਨੂੰ ਤੰਗ ਇਹ ਕਰ ਰਹੇ?
ਮੈਨੂੰ ਮੇਰਾ ਸਭ ਤੋਂ ਛੋਟਾ ਬੇਟੇ ਨੇ ਕੀਤਾ, ਸਨੀ ਢਿੱਲੋਂ।
ਕੀ ਨਾਮ ਹੈ ਉਹਨਾਂ ਦਾ? ਜੀ। ਉਹ ਕੀ ਕਰਦੇ ਆ, ਕਿਉਂ ਲੱਗਿਆ ਤੁਹਾਨੂੰ ਕਿ ਉਹ ਮੈਨੂੰ ਪਰੇਸ਼ਾਨ ਕਰ ਰਹੇ?
ਉਹ ਸੰਦੀਪ ਸਿੰਘ। ਉਹ ਹੁਣ ਮੈਨੂੰ ਪਹਿਲਾਂ ਉਹਨੇ ਮੈਨੂੰ ਦੱਸਿਆ ਨਹੀਂ ਸੀ, ਮੇਰੀ ਸਾਰੀ ਜਾਇਦਾਦ ਧੋਖੇ ਨਾਲ ਆਪਣੇ ਨਾਮ ਲਵਾ ਚੁੱਕਾ। ਪਹਿਲਾਂ ਦੱਸਿਆ ਜਿਵੇਂ 100 ਵਿੱਚ ਨਗਰ ਸੀ ਕੋਠੀ, ਮੇਰੇ ਕੋਲ ਪਾਵਰ ਅਟਾਰਨੀ ਦਿੱਤੀ ਹੋਈ ਸੀ ਉਹਨੇ।
ਜੀ।
ਉਹ ਪਾਵਰ ਅਟਾਰਨੀ ਲੈ ਕੇ ਇਹਨੇ, ਕਿਉਂਕਿ ਆਪ ਤਾਂ ਆਪਣਾ ਨਾਮ ਕਰਾ ਨਹੀਂ ਸਕਦਾ ਸੀ, ਇਹਨੇ ਆਪਣਾ ਨਾਮ ਦੋਸਤ ਦੇ ਨਾਮ ਰਾਮ ਦੇ ਨਾਮ ਕਰਾਤੀ ਸੀ।
ਜੀ।
ਉੱਥੇ ਸਬੀਰ ਦਾ ਮੁੰਡਾ ਸੀਗਾ ਅਤੇ ਸਾਨੂੰ ਬਹੁਤ ਬਾਅਦ 'ਚ ਪਤਾ ਚੱਲਿਆ।
ਹੂੰ।
ਅਤੇ ਉਹ ਇਹਨੇ ਫਿਰ ਬਾਹਰੋਂ ਬਾਹਰੋਂ ਮਤਲਬ ਵੇਚਤੀ।
ਹੂੰ।
ਜੋ ਮੈਨੂੰ ਪਤਾ ਚੱਲਿਆ ਵਿਕ ਗਈ, ਮੈਂ ਇਹਨੂੰ ਕਿਹਾ ਵੀ ਮੈਨੂੰ ਕੋਠੀ ਦਾ ਵੀ ਕੁਛ ਪੈਸਾ ਤਾਂ ਦੇ, ਮੇਰੇ 100 ਗਜ਼ ਪਲਾਟ ਹੀ ਲੈ ਦੇ, ਹੋਰ ਨਹੀਂ ਮੈਨੂੰ ਦੇਣਾ ਹੈਗਾ।
ਹਾਂਜੀ। ਹਾਂਜੀ। ਹੂੰ।
ਕਹਿੰਦਾ 5 ਗਜ਼ ਵੀ ਪਲਾਟ ਨਹੀਂ ਮਿਲਦਾ, ਆ ਕੇ ਸਾਡੇ ਨਾਲ ਰਹਿ।
ਜਦੋਂ ਇਹ ਕੰਮ ਹੋਇਆ ਫਿਰ ਤੁਹਾਨੂੰ ਕੋਈ ਵੱਖਰਾ ਥਾਂ ਟਿਕਾਣਾ ਨਹੀਂ ਬਣਾ ਕੇ ਦਿੱਤਾ?
ਕੁਛ ਨਹੀਂ ਦਿੱਤਾ। ਮੇਰੇ ਬੈਂਕ ਬੈਲੈਂਸ ਦੇਖ ਲਓ, ਕੋਈ ਮੈਨੂੰ ਪੈਸਾ ਨਹੀਂ ਦਿੱਤਾ। ਮੈਂ ਇਹਨੂੰ ਮਿੰਨਤਾਂ ਕਰਦੀ ਰਹੀ, ਮੈਨੂੰ 100 ਗਜ਼ ਜਗ੍ਹਾ ਦੇ ਦੇ, ਉਹ ਵੀ
ਹੂੰ। ਪਰ ਇੱਕ ਮਾਂ ਨਾਲ ਪੁੱਤਰ ਐਵੇਂ ਕਿਵੇਂ ਕਰ ਸਕਦਾ?
ਉਹਨੂੰ ਪੈਸੇ ਦਾ ਲਾਲਚ ਸੀ,
ਹੂੰ।
ਕਿਉਂਕਿ ਹੁਣ ਆਹ ਜਿੱਥੇ ਸੀਗੇ ਆਹ ਕਰਦਾ, ਕਹਿੰਦਾ ਵੀ ਹਰ ਚੀਜ਼ ਪੈਸੇ ਨਾਲ ਹੁੰਦੀ ਹੈ। ਹੁਣ ਮੇਰੀ ਜਿਹੜਾ ਆਹ ਚੰਡੀਗੜ੍ਹ ਦਾ ਸ਼ੋਰੂਮ ਸੀ, ਮੈਂ ਜੇ ਦਿੰਦੀ ਆਪਣੀ ਮਰਜ਼ੀ ਨਾਲ ਤਾਂ ਵੱਡੇ ਬੇਟੇ ਦਾ ਵੀ ਹੱਥ ਹਿੱਸਾ ਦਿੰਦੀ, 25% ਸੀਗਾ ਮੇਰਾ, ਤਾਂ ਮੈਂ ਆਪਣੇ ਬੇਟੇ ਦੋਨਾਂ ਦਾ ਬਰਾਬਰ ਦਿੰਦੀ ਨਾ ਬੇਟਾ।
ਹੂੰ। ਜੀ। ਹੂੰ।
ਉਹ ਇਕੱਲਾ ਹੀ ਆਪਣੇ ਨਾਮ ਲਵਾ ਗਿਆ, ਕਹਿ ਕੇ ਪਾਵਰ ਅਟਾਰਨੀ ਲੈਣੀ ਹੈ।
ਹੂੰ।
ਪਾਵਰ ਅਟਾਰਨੀ ਮੈਂ ਤਾਂ ਸੀ ਲਿੱਤੀ ਦਿੱਤੀ ਉਹਨੂੰ, ਮੇਰਾ ਆਸਟ੍ਰੇਲੀਆ ਨਿਊਜ਼ੀਲੈਂਡ ਜਾਂਦੀ ਹੁੰਦੀ ਸੀ ਬੇਟੀਆਂ ਕੋਲ, ਦੋਨਾਂ ਕੋਲ।
ਹਾਂਜੀ ਹਾਂਜੀ।
ਕਹਿੰਦਾ ਤੁਸੀਂ ਬਾਹਰ ਜਾਂਦੇ ਰਹਿੰਦੇ ਹੋ, ਤੁਹਾਡੇ ਪਿੱਛੋਂ ਜੇ ਨਾ ਹੋਏ ਤਾਂ ਸਾਡਾ ਕੇਸ ਰੁਕ ਜੂ।
ਹਾਂ।
ਤਾਂ ਮੈਂ ਪਾਵਰ ਅਟਾਰਨੀ ਦੇਣ ਗਈ, ਮੈਨੂੰ ਤਾਂ ਪਾਵਰ ਅਟਾਰਨੀ ਦੇ ਬਹਾਨੇ ਫੋਟੋ ਖਿਚਾਉਣ ਲਈ ਲੈ ਕੇ ਗਏ ਆ। ਉਹ ਬਾਅਦ 'ਚ ਪਤਾ ਚੱਲਿਆ ਨੇ ਉਸ ਫੋਟੋ ਦੇ ਬਹਾਨੇ ਮਤਲਬ ਇਹਨੇ ਸਾਰੀ ਜ਼ਮੀਨ ਹੀ ਆਪਣਾ ਨਾਮ, ਮੇਰਾ ਸ਼ੋਰੂਮ ਹੀ ਆਪਣਾ ਨਾਮ ਕਰਾ ਲਿਆ, ਇਕੱਲੇ ਦਾ ਨਾਮ।
ਹੂੰ। ਕਿੰਨੀ ਕੁ ਜਾਇਦਾਦ ਹੈ ਇਸ ਤਰ੍ਹਾਂ ਧੋਖੇ ਨਾਲ ਤੁਹਾਡੇ ਤੋਂ ਉਹਨਾਂ ਨੇ ਆਪਣੇ ਵੱਲ ਕਰ ਲਈ?
ਪਟਿਆਲੇ ਸ਼ੋਰੂਮ ਸੀਗਾ, ਉਹ 'ਚ ਮੇਰੇ ਭਰਾ ਦਾ ਹਿੱਸਾ ਸੀ, ਉਹ ਮੈਨੂੰ ਦੇ ਗਿਆ ਸੀਗਾ ਆਪਣੇ, ਮਤਲਬ ਕਹਿੰਦਾ ਵੀ ਮੈਂ ਇੰਨੀ ਦੂਰੋਂ ਫਰੀਦਕੋਟ ਤੋਂ ਆਉਣਾ ਵੀ ਇਹ ਮੈਂ ਤੁਹਾਡਾ ਨਾਮ ਕਰਾ ਦਾਂ।
ਹੂੰ। ਹੂੰ। ਹੂੰ।
ਮੈਂ ਕਿਹਾ ਕਰਾ ਦੇ ਚੱਲ।
ਹੂੰ।
ਮੇਰੇ ਹਸਬੈਂਡ ਸੀਗੇ ਉਦੋਂ, ਉਹਨਾਂ ਨੇ ਕਿਹਾ, ਕਹਿੰਦੇ ਵੀ ਹਾਂ ਆਪਣੀ ਭੈਣ ਦੇ ਨਾਮ ਹੀ ਕਰਾ ਦਿਓ, ਮੇਰੇ ਨਾਮ ਨਾ ਕਰਾਉਣਾ। ਅਤੇ ਉਹਨੇ ਕਰਾਤਾ ਸੀ, ਮੈਨੂੰ ਉਹਦਾ ਵੀ ਹਿੱਸਾ ਨਹੀਂ ਦਿੱਤਾ। ਵਿਚਕਾਰਲੀ ਮੰਜ਼ਿਲ ਮੇਰੀ ਬੇਟੀ ਦੀ ਸੀ, ਮੇਰੇ ਹਸਬੈਂਡ ਦੇ ਗਏ ਸੀ ਉਹਨੂੰ ਵਿਆਹ ਵੇਲੇ, ਉਹਨੂੰ ਵੀ ਕੋਈ ਹਿੱਸਾ ਨਹੀਂ ਦਿੱਤਾ ਅਤੇ ਮੈਨੂੰ ਤਾਂ ਪੰਜ ਪੈਸੇ ਤੇ ਉਹ ਵੀ ਮੰਗਦੀ ਰਹੀ।
ਜੀ। ਹੂੰ।
ਫਿਰ ਤੁਹਾਨੂੰ ਕੀ ਘਾਟਾ ਹੈਗਾ, ਸ਼ੋਰੂਮ ਦਾ ਕਿਰਾਇਆ ਆਉਂਦਾ ਚੰਡੀਗੜ੍ਹ ਦੇ, ਵੀ ਮੇਰੇ ਬੱਚੇ ਵੀ ਪੜ੍ਹਦੇ ਆ, ਸਾਡਾ ਖਰਚਾ ਜ਼ਿਆਦਾ ਹੈਗਾ ਐਂ ਜਿਉਂ ਕਰਕੇ ਵਾਧਾ, ਖਰਚਾ ਵੱਧਦਾ।
ਹੂੰ। ਹੂੰ। ਅੱਛਾ, ਉਹ ਕਹਿੰਦੇ ਸਾਡਾ ਖਰਚਾ ਵੱਧ ਹੈ।
ਮੇਰੇ ਕਾਰਡ ਕੂਡ ਸਾਰੇ ਉਹਦੇ ਕੋਲ ਹੀ ਹੁੰਦੇ ਸੀ।
ਕਿੰਨੇ ਕੁ ਕਰੋੜ ਦੀ, ਲੱਖਾਂ ਦੀ ਬਣਦੀ ਜਾਇਦਾਦ ਜਿਹੜੀ ਉਹਨਾਂ ਨੇ ਆਪਣੇ ਨਾਂ ਹੀ ਕਰ ਲਈ ਹੈ ਸਰ?
ਉਹ ਤਾਂ ਦੇਖੋ ਨਾ, ਸਾਡੀ ਜਿਹੜੀ ਬਚਿੱਤਰ ਨਗਰ 'ਚ ਕੋਠੀ ਸੀ, ਉੱਥੇ ਇੱਕ ਗਿੱਠ ਜਗ੍ਹਾ ਖਾਲੀ ਨਹੀਂ ਸੀ।
ਹਾਂਜੀ।
ਬਾਅਦ 'ਚ ਕਹਿੰਦਾ ਮੈਂ 80 ਲੱਖ ਦੀ ਵੇਚੀ ਹੈ।
ਹੂੰ।
ਕੋਈ ਮੰਨੂਗਾ ਜਿੱਥੇ ਇੱਕ ਇੱਟ ਧਰਨ ਦੀ ਜਗ੍ਹਾ ਖਾਲੀ ਨਹੀਂ, ਉੱਥੇ 80 ਲੱਖ ਦੀ ਕੋਠੀ, ਦੋ ਮੰਜ਼ਲੀ ਕੋਠੀ ਚਲੀ ਗਈ।
ਮਤਲਬ ਇੱਕ ਅਨੁਮਾਨ ਲਾਇਆ ਜਾਵੇ ਤਾਂ ਕਰੋੜਾਂ ਦੀ ਜਾਇਦਾਦ ਆਪਣੇ ਨਾਂ ਕਰ।
ਹਾਂਜੀ, ਕਰ ਗਿਆ।
ਹੂੰ।
ਅਤੇ ਮੈਨੂੰ ਉਹ 'ਚ ਮੈਂ ਇਹਨੂੰ ਮਿੰਨਤਾਂ ਕੀਤੀਆਂ, ਮੈਨੂੰ 100 ਗਜ ਜਗ੍ਹਾ ਦੇ ਦੇ ਵੀ ਮੈਂ ਦੋ ਕਮਰੇ ਪਾ ਕੇ ਬਹਿ ਜਾਊ, ਮੈਨੂੰ ਐਡੀ ਵੱਡੀ ਕੋਠੀ ਦੀ ਲੋੜ ਨਹੀਂ ਹੈਗੀ।
ਹਾਂਜੀ।
ਮੈਨੂੰ ਕੋਠੀ 'ਚ ਨਹੀਂ ਜਿਉਂਦੇ ਜੀ ਨਹੀਂ ਸੀ ਉਦੋਂ ਵੜਨ ਦੇ ਰਿਹਾ, ਜੇ ਕੋਠੀ ਮੇਰੇ ਨਾਮ 'ਤੇ ਸੀ ਉਦੋਂ ਵੀ, ਕਿਉਂਕਿ ਮੈਂ ਬਾਹਰ ਗਈ ਸੀ, ਚਾਬੀ ਇਹਨੂੰ ਦੇ ਗਈ ਸੀ, ਦੇਣੀ ਹੀ ਸੀ ਕਿਉਂਕਿ ਵੀ ਭਾਈ ਘਰ ਦੀਆਂ ਸਾਰੀਆਂ ਚਾਬੀਆਂ, ਅਤੇ ਕਈ ਵਾਰ ਲੜਾਈ ਝਗੜੇ ਹੁੰਦੇ ਸੀ, ਕਹਿੰਦਾ ਕੋਈ ਆਵਾਜ਼ ਪੁਲਿਸ ਕਵੇ ਆਹ ਦਰਵਾਜ਼ਾ ਖੋਲ੍ਹ, ਆਹ ਖੋਲ੍ਹ, ਫਿਰ ਚਾਬੀਆਂ ਇਹਦੇ ਕੋਲ ਰਹਿੰਦੀਆਂ, ਸਾਰੇ ਘਰ ਦੀ ਦੇ ਗਈ ਸੀ।
ਹੂੰ। ਹੂੰ। ਹਾਂਜੀ। ਹਾਂਜੀ।
ਇਹਨੇ ਪਿੱਛੋਂ ਮਤਲਬ ਉਹ ਚਾਬੀਆਂ ਮੈਨੂੰ ਕਦੇ ਮਿਲੀਆਂ ਹੀ ਨਹੀਂ।
ਫਿਰ ਇੰਨਾ ਸਮਾਂ ਤੁਸੀਂ ਰਹਿੰਦੇ ਕਿੱਥੇ ਰਹੇ?
ਕਿਰਾਏ ਆਪਣੀ ਬੇਟੀ ਨਾਲ ਰਹਿੰਦੀ ਸੀ 10 ਸਾਲ ਮੈਂ 74 ਨੰਬਰ 'ਚ।
ਅੱਛਾ। ਅੱਛਾ।
ਮੇਰੀ ਬੇਟੀ ਜਿਹੜੀ ਆਸਟ੍ਰੇਲੀਆ ਹੈਗੀ ਆ, ਉਹਦੀ ਕੋਠੀ ਸੀ ਇੱਥੇ 74 ਨੰਬਰ 'ਚ, ਇਹ 'ਚ ਮਹਿਤਾ ਕਲੋਨੀ 'ਚ।
ਹਾਂਜੀ। ਹਾਂਜੀ। ਮਤਲਬ ਤੁਹਾਨੂੰ ਮੁਹਤਾਜ ਹੋਣਾ ਪੈ ਗਿਆ, ਡਿਪੈਂਡ ਹੋਣਾ ਪੈ ਗਿਆ ਕਿਸੇ ਹੋਰ ਤੇ, ਆਪਦੀ ਜਾਇਦਾਦ ਹੁੰਦਿਆਂ ਵੀ।
ਆਪਦੀ ਜਗ੍ਹਾ ਆਪਣਾ ਘਰ ਬਾਰ, ਕੋਠੀ ਮੇਰੀ ਸੀ, ਪਰ ਮੈਂ ਆਪਣੀ ਕੋਠੀ 'ਚ ਨਹੀਂ ਸੀ ਵੜ ਸਕਦੀ, ਨਾ ਮੇਰਾ ਆਹ ਬੇਟਾ ਇਹ ਵੜਿਆ, ਇਹਨੂੰ ਇਹਦੇ ਲਈ ਪੁਲਿਸ ਬੁਲਾ ਲਈ ਸੀ।
ਹੂੰ।
ਇਹਦਾ ਵੀ ਕਿ ਮੈਂ ਪਾਵਰ will ਕਰਾਤੀ ਸੀ ਵੀ ਮੇਰੇ ਮਰਨ ਤੋਂ ਬਾਅਦ ਮੇਰੀ ਕੋਠੀ ਨਿਚਲਾ ਪੋਰਸ਼ਨ ਮੇਰੇ ਵੱਡੇ ਮੁੰਡੇ ਦਾ, ਉੱਪਰਲਾ ਪੋਰਸ਼ਨ ਮੇਰੇ ਛੋਟੇ ਮੁੰਡੇ ਦਾ।
ਹੂੰ। ਮਤਲਬ ਤੁਹਾਡੇ ਦੂਜੇ ਬੇਟੇ ਨੇ ਥੋੜੀ ਹਿੰਮਤ ਕਰਕੇ ਤੁਹਾਨੂੰ ਇਨਸਾਫ ਦਿਵਾਉਣ ਲਈ ਜਾਂ ਤੁਹਾਡਾ ਜਾਇਦਾਦ ਦਿਵਾਉਣ ਦੀ ਕੋਸ਼ਿਸ਼ ਜਦੋਂ ਕੀਤੀ ਤਾਂ ਉਹਨਾਂ ਨੂੰ ਵੀ ਉਹ ਵਿਰੋਧ ਹੋਇਆ ਉਹਨਾਂ ਦਾ ਵੀ?
ਉਹ ਨਹੀਂ, ਉਹਨੂੰ ਕਹਿੰਦਾ ਮੈਂ ਵੜਨ ਹੀ ਨਹੀਂ ਦੇਣਾ, ਕਹਿੰਦਾ ਇਹ ਆਪਣਾ ਹਿੱਸਾ ਵੇਚ ਦੇ।
ਅੱਛਾ।
ਉਹਦੀ ਵਾਈਫ ਕਹਿੰਦੀ ਸੀ ਅਸੀਂ ਨਰਸਿੰਗ ਹੋਮ ਖੋਲ੍ਹਣਾ ਇੱਥੇ, ਅਸੀਂ ਵੀ ਮੋਂਟੂ ਭਾਜੀ ਦਾ ਹਿੱਸਾ ਨਹੀਂ ਕੋਠੀ ਚਾਹੀਦਾ।
ਅੱਛਾ। ਅੱਛਾ।
ਉਹਦੇ ਕਰਕੇ ਫਿਰ ਜਿਵੇਂ ਹੁੰਦਾ ਹੈਗਾ, ਉਹ ਕਹਿੰਦੀ ਰਹੀ, ਉਵੇਂ ਕਰਦਾ ਰਿਹਾ। ਇਹਨੂੰ ਕਹਿੰਦਾ ਤੂੰ ਪੈਸੇ ਲੈ ਲੈ, ਕੋਠੀ 'ਚ ਦੋ ਹਿੱਸੇ ਵੀ ਕਰਤੇ ਵੀ ਕਿਹੜਾ ਜਿਹੜਾ ਮਰਜ਼ੀ ਹਿੱਸਾ ਲੈ ਲੈ।
ਹੂੰ। ਹੂੰ।
ਇਹ ਕਹਿੰਦਾ ਮੈਂ ਨਹੀਂ ਲੈਣਾ, ਕਹਿੰਦਾ ਵੇਚ ਦੇ, ਕਹਿੰਦਾ ਮੈਂ ਨਹੀਂ ਵੇਚਦੇ।
ਤੁਸੀਂ ਕਿੰਨਾ ਕੁ ਸਮਾਂ ਜਦੋਂ ਇਹ ਵਿਵਾਦ ਸ਼ੁਰੂ ਹੋ ਗਏ ਉਹਨਾਂ ਦੇ ਨਾਲ ਰਹੇ ਹੋ?
ਉਹਨਾਂ ਨਾਲ ਤਾਂ ਮੈਂ ਰਹੀ ਨਹੀਂ ਕਦੇ ਵੀ, ਉਹਦੇ ਨਾਲ ਤਾਂ ਜਿਵੇਂ ਰਹਿੰਦੀ ਹੁਣ ਲੋਕਾਂ ਨੂੰ, ਪਰ ਅਜੇ ਵੀ ਕਹਿੰਦਾ ਮੈਂ ਉਹਨਾਂ ਨਾਲ ਰਹਿੰਦੀ ਹਾਂ।
ਹੂੰ। ਹੂੰ।
ਜਦੋਂ ਕਿ ਮੈਂ 151 ਨੰਬਰ 'ਚ, ਹਾਂਜੀ, ਉਹ 'ਚ 8-10 ਸਾਲ ਰਹੀ ਹਾਂ।
ਹੂੰ।
ਹੁਣ ਜਿਹੜੇ ਕੋਠੀ 'ਚ ਹੁਣ ਮੈਂ ਰਹਿ ਰਹੀ ਹਾਂ ਤਾਲੇ ਲਾ ਕੇ, ਉਹ 6 ਸਾਲ ਹੋ ਚਲੇ, 5-6 ਸਾਲ।
ਹੂੰ ਹੂੰ ਹੂੰ
ਪਹਿਲਾਂ 10 ਸਾਲ ਮੈਂ ਆਪਣੀ ਬੇਟੀ ਨਾਲ ਰਹੀ ਹਾਂ।
ਤੁਸੀਂ ਥੋੜੀ ਦੇਰ ਪਹਿਲਾਂ ਜਾਂ ਇੱਕ ਇਨਵੀਟੇਸ਼ਨ ਪ੍ਰੈਸ ਨੂੰ ਜਿਹੜਾ ਦਿੱਤਾ, ਉਸ ਵਿੱਚ ਇਹ ਵੀ ਗੱਲ ਦਾ ਜ਼ਿਕਰ ਕੀਤਾ ਹੈ ਕਿ ਤੁਹਾਡੀਆਂ ਕਿਡਨੀਆਂ ਖਰਾਬ ਕਰਨ ਦੀ ਸਾਜ਼ਿਸ਼ ਰਚੀ ਗਈ, ਉਹ ਫਿਰ ਕਿਵੇਂ ਰਚੀ ਗਈ?
ਉਹ ਐਂ ਸੀ ਕਿ ਮੈਨੂੰ ਦਵਾਈਆਂ ਇਹਨਾਂ ਨੇ ਸਖਤ ਬਹੁਤ ਦਿੱਤੀਆਂ। ਮੈਂ ਗਈ ਪਿੱਛੇ ਜਦ ਟੈਸਟ ਕਰਾਉਣ ਜਾਂਦੀ ਹੁੰਦੀ ਸੀ, ਹਰ ਮਹੀਨੇ ਮੇਰੇ 5000 ਦੇ ਤਕਰੀਬਨ ਟੈਸਟ ਹੋ ਜਾਂਦੇ ਆ, ਕਿਡਨੀ ਦਾ, ਦੂਸਰਾ ਸਾਰਾ।
ਹੂੰ
ਮੈਂ ਅਤੇ ਮੇਰੇ ਸੈੱਲ ਵੀ ਘੱਟ ਗਏ ਸੀਗੇ, ਬੀ ਕੰਪਲੈਕਸ ਦੀ ਕਮੀ।
ਜੀ ਹੂੰ
ਮਤਲਬ ਮੈਂ ਤੁਰਦੀ ਸੀ ਨਾ, ਬੰਦਾ ਬੈਕ ਮਾਰ ਦਿੰਦਾ, ਪਿੱਛੇ ਜਾ ਕੇ ਗਿਰਦੀ ਸੀ। ਕਦੇ ਮੇਰੇ ਗੋਡਿਆਂ ਸੱਟਾਂ, ਕਦੇ ਇੱਥੇ, ਕਦੇ ਪਿੱਠ 'ਚ, ਕਦੇ ਸਿਰ 'ਤੇ। ਤਾਂ ਮੈਂ ਉਹ ਚੈੱਕ ਕਰਾਉਣ ਗਈ ਸੀ, ਉਹ ਮੈਨੂੰ ਕਹਿੰਦੇ ਤੁਹਾਨੂੰ ਦਵਾਈਆਂ ਤੁਸੀਂ ਗਲਤ ਖਾ ਰਹੇ ਹੋ, ਵੀ ਤੁਹਾਡਾ ਕਿਡਨੀ 'ਤੇ ਅਸਰ ਹੋ ਰਿਹਾ, ਕਿਡਨੀ ਦਾ ਸਾਈਜ਼ ਵਧਣਾ ਸ਼ੁਰੂ ਹੋ ਗਿਆ।
ਹੂੰ ਹੂੰ ਦਵਾਈ ਤੁਸੀਂ ਸ਼ੂਗਰ ਦੀ ਖਾ ਰਹੇ ਸੀ?
ਸ਼ੂਗਰ ਅਤੇ ਬਲੱਡ ਪ੍ਰੈਸ਼ਰ ਦੀ।
ਜੀ।
ਪਹਿਲਾਂ ਮੈਂ ਬਹੁਤ ਹਲਕੀਆਂ ਖਾਂਦੀ ਸੀ, ਬਲੱਡ ਪ੍ਰੈਸ਼ਰ ਦੀ ਵੀ ਹਲਕੀ ਖਾਂਦੀ, ਸ਼ੂਗਰ ਦੀ ਵੀ ਇੱਕ ਟਾਈਮ ਖਾਂਦੀ ਸੀ ਮੈਂ।
ਹਾਂਜੀ।
ਫਿਰ ਇਹਨੇ ਮੈਨੂੰ ਸਾਰੀ ਚੀਜ਼ਾਂ ਦੋ ਦੋ ਟਾਈਮ ਕਰਾਤੀਆਂ।
ਇਹ ਕਿਹਨਾਂ ਨੇ ਤੁਹਾਨੂੰ ਦਵਾਈ ਦੋ ਦੋ ਟਾਈਮ ਕਰਾਈ?
ਮੇਰੇ ਬੇਟੇ ਦੀ ਵਾਈਫ ਆ ਨੰਦਨੀ ਸ਼ਰਮਾ, ਡਾਕਟਰ ਨੰਦਨੀ ਸ਼ਰਮਾ, ਮਾਤਾ ਕੌਸ਼ੱਲਿਆ 'ਚ ਲੱਗੀ ਹੋਈ ਆ।
ਹਾਂ ਹਾਂ
ਉਹਨਾਂ ਨੇ ਫਿਰ ਦੋ ਦੋ ਟਾਈਮ ਕਰਾਤੀਆਂ।
ਹੂੰ
ਉਹ ਦਵਾਈਆਂ ਕਹਿੰਦੇ ਦੇਖ ਕੇ ਕਹਿੰਦੇ ਵੀ ਆਹ ਦਵਾਈ ਜਿਹੜੀ ਤੁਸੀਂ ਖਾ ਰਹੇ ਹੋ, ਤੁਹਾਡੀ ਕਿਡਨੀ ਨੂੰ ਇਹੀ ਖਰਾਬ ਕਰ ਰਹੀਆਂ, ਵੀ ਇਹ ਦਵਾਈ ਇੱਕਦਮ ਬੰਦ ਕਰ ਦਿਓ।
ਹੂੰ
ਫਿਰ ਉਹਨਾਂ ਨੇ ਮੈਨੂੰ ਹੁਣ ਇੱਕ ਇੱਕ ਟਾਈਮ 'ਤੇ ਜਿਵੇਂ ਪਹਿਲਾਂ ਖਾਂਦੀ ਸੀ ਉਵੇਂ ਸ਼ੂਗਰ ਦੀ ਇੱਕ ਟਾਈਮ ਖਾਂਦੀ ਹਾਂ, ਬਲੱਡ ਪ੍ਰੈਸ਼ਰ ਦੀ ਇੱਕ, ਬਿਲਕੁਲ ਹਲਕੀਆਂ ਦਵਾਈਆਂ ਦਿੱਤੀਆਂ।
ਜਿਵੇਂ ਤੁਸੀਂ ਦੱਸਿਆ ਕਿ ਮੈਂ ਕਦੇ ਉਸ ਪੁੱਤ ਨਾਲ ਆਪਣੀ ਨੂੰਹ ਨਾਲ ਤੇ ਰਹੀ ਨਹੀਂ ਕਦੇ, ਤਾਂ ਫਿਰ ਉਹ ਦਵਾਈ ਦੀ ਸਲਾਹ ਦੇਣ ਕਦੋਂ ਆ ਗਏ ਤੁਹਾਨੂੰ?
ਉਹ ਮੈਨੂੰ ਦਵਾਈਆਂ ਤੋਂ ਬਹੁਤ ਐਲਰਜੀ ਆ।
ਹੂੰ
ਕੋਈ ਤਕਰੀਬਨ ਮੇਰਾ ਐਕਸੀਡੈਂਟ ਹੋਇਆ ਸੀ ਟਰੱਕ ਨਾਲ, ਮੇਰੀ ਚਾਰ ਪਸਲੀਆਂ ਕਰੈਕ ਆ, ਡਿਸਕ ਹਿੱਲੀ ਹੋਈ ਆ ਅਤੇ ਮੇਰੇ ਮੂੰਹ 'ਤੇ ਸਰਜਰੀ ਵਗੈਰਾ ਹੋਈ ਹੋਈ ਆ।
ਹਾਂ ਜੀ ਜੀ
ਆਹਮਣੇ ਸਾਹਮਣੇ ਟੱਕਰ ਸੀਗੀ ਅਤੇ ਸਾਲ ਮੈਂ ਤਕਰੀਬਨ ਮੰਜੇ 'ਚੋਂ ਨਹੀਂ ਸੀ ਉੱਠੀ। ਮੈਨੂੰ ਡਾਕਟਰਾਂ ਨੇ, ਡਾਕਟਰ ਸਿੰਘ ਸੀ ਪਟਿਆਲੇ ਦੇ, ਉਹਨਾਂ ਨੇ ਆਪਰੇਸ਼ਨ ਕੀਤਾ ਸੀ, ਕਹਿੰਦੇ ਸਾਲ ਤੁਸੀਂ ਬਾਹਰ ਨਹੀਂ ਨਿਕਲਣਾ, ਪਸਲੀਆਂ ਜੁੜ ਜਾਣਗੇ ਅਤੇ ਮੂੰਹ 'ਤੇ ਦਾਗ ਨਹੀਂ ਪੈਣਗੇ ਟਾਂਕਿਆਂ ਦੇ।
ਹਾਂਜੀ। ਹੂੰ ਜਿਵੇਂ ਤੁਸੀਂ ਦੱਸਿਆ ਪਹਿਲਾਂ ਤੇ ਹਲਕੀ ਦਵਾਈ ਖਾ ਰਹੇ ਸੀ ਕਿ ਕਿਡਨੀਆਂ ਤੇ ਅਸਰ ਨਾ ਪਵੇ ਮਾੜਾ, ਫਿਰ ਤੁਹਾਨੂੰ ਕਿਹੜੇ ਵੇਲੇ ਉਹਨਾਂ ਨੇ ਸਲਾਹ ਦਿੱਤੀ ਕਿ ਆਹ ਦਵਾਈਆਂ ਨਹੀਂ ਖਾਣੀਆਂ ਤੁਸੀਂ ਜਿਹੜੀਆਂ ਖਾ ਰਹੇ ਹੋ, ਆਹ ਵਰਤੋ ਜਿਹਦੇ ਨਾਲ?
ਮੈਨੂੰ ਸਲਾਹ ਨਹੀਂ ਸੀ ਦਿੱਤੀ, ਮੈਨੂੰ ਤਾਂ ਉਹ ਕਹਿੰਦੀ ਸੀਗੀ ਮੈਂ ਤੁਹਾਨੂੰ, ਤੁਸੀਂ ਬਾਹਰੋਂ ਲੈਣੇ, ਮੈਂ ਤੁਹਾਨੂੰ ਦਵਾਈਆਂ ਹਸਪਤਾਲ ਤੋਂ ਲਿਆ ਦਿਆ ਕਰੂੰਗੀ।
ਅੱਛਾ।
ਇਹ ਕਹਿ ਕੇ ਜਿਹੜੀ ਮੈਨੂੰ ਦਵਾਈ ਦਿੱਤੀਆਂ, ਮੈਂ ਕਿਹਾ ਮੇਰੀ ਦਵਾਈ ਹੋਰ ਸੀ। ਕਹਿੰਦੇ ਫਿਰ ਹਸਪਤਾਲ ਦੀ ਕੰਪਨੀ ਦਵਾਈ ਸੇਮ ਉਹੀ ਆ, ਵੀ ਕੰਪਨੀ ਫਰਕ।
ਅੱਛਾ।
ਤਾਂ ਉਹ ਦਿੰਦੀ ਰਹੀ ਮੈਨੂੰ ਤਕਰੀਬਨ, ਉਹ 'ਚ ਇੱਕ ਡੱਬੇ 'ਚ 10 ਪੱਤੇ ਹੁੰਦੇ ਆ, ਉਹ ਪੱਤੇ ਦੇ ਦਿੰਦੀ ਸੀਗੀ।
ਹਾਂਜੀ।
ਖਤਮ ਹੋਣ ਤੋਂ ਪਹਿਲਾਂ ਕੋਈ ਦੋ ਪੱਤੇ, ਦੋ ਡੱਬੇ ਦੇ ਜਾਂਦੇ ਸੀ, ਤਿੰਨ ਡੱਬੇ ਦੇ ਜਾਂਦੇ ਸੀ। ਜਦੋਂ ਖਤਮ ਹੋ ਜਾਣ ਮੈਨੂੰ ਦੱਸ ਦੇਣਾ।
ਹੂੰ
ਮੈਨੂੰ ਦੱਸ ਦਿੰਦੀ ਸੀ, ਕਹਿੰਦੀ ਹੋਰ ਨਾ ਖਾਣਾ ਵੀ ਤੁਸੀਂ, ਕਿਉਂਕਿ ਤੁਹਾਨੂੰ ਬਹੁਤ ਦਵਾਈਆਂ ਤੋਂ ਐਲਰਜੀ, ਮੈਨੂੰ ਸਾਰੀ ਤੁਹਾਡੀ ਹਿਸਟਰੀ ਪਤਾ, ਵੀ ਹੋਰ ਤੋਂ ਖਾਓਗੇ ਤੁਹਾਨੂੰ ਨੁਕਸਾਨ ਹੋਊਗਾ।
ਹੂੰ ਅੱਛਾ।
ਤਾਂ ਫਿਰ ਮੈਨੂੰ ਸੀ, ਮੈਂ ਕਿਹਾ ਆਪਣੀ ਆ ਹੁਣ ਬੰਦਾ ਆਪਣੇ ਪੁੱਤ ਹੀ ਆ, ਨੂੰ ਤਾਂ ਯਕੀਨ ਕਰੂਗਾ ਹੀ ਵੀ ਮੇਰੇ ਫਾਇਦੇ ਲਈ।
ਹਾਂ ਹੂੰ
ਮੈਨੂੰ ਇਹ ਸੀਗਾ ਚਲੋ ਮੈਂ ਬਾਹਰੋਂ ਲੈਂਦੀ ਸੀ ਦਵਾਈਆਂ, ਮੈਨੂੰ ਘਰੋਂ ਆਪਣੀ ਦੇਣ ਲੱਗ ਪਈ।
ਕੀ ਉਹ ਦਵਾਈਆਂ ਉਸ ਬਿਮਾਰੀ ਲਈ ਨਹੀਂ ਸੀ?
ਨਹੀਂ ਸੀਗੀਆਂ, ਪਰ ਬਹੁਤ ਤੇਜ਼ ਸੀ ਕਿਡਨੀ ਦੀ ਦਵਾਈਆਂ।
ਹੂੰ
ਜਿਵੇਂ ਮੈਂ ਦੱਸਿਆ ਨਾ, ਮੈਂ ਇੱਕ ਟਾਈਮ ਖਾਂਦੀ ਸੀ ਅਤੇ ਹਲਕੀਆਂ ਦਵਾਈਆਂ ਦਿੰਦੇ ਸੀ ਮੈਨੂੰ, ਬਲੱਡ ਪ੍ਰੈਸ਼ਰ ਦੀ ਬਿਲਕੁਲ ਹਲਕੀ ਦਿੰਦੇ ਸੀ ਅਤੇ ਸ਼ੂਗਰ ਦੀ ਹਲਕੀ।
ਹੂੰ ਹੂੰ ਹੂੰ
ਤਾਂ ਉਹਨਾਂ ਨੇ ਮਤਲਬ ਹੌਲੀ ਹੌਲੀ ਕਰਕੇ ਤੇਜ਼ ਦਵਾਈਆਂ ਦੇਣੀਆਂ ਸ਼ੁਰੂ ਕਰਤੀਆਂ।
ਤੁਸੀਂ ਉਸ ਦੀ ਤਾਰੀਖ ਦੇਖੀ ਕਿਤੇ ਤੁਹਾਨੂੰ ਵੀ ਕਿਤੇ ਇਹ ਨਾ ਹੋਵੇ ਕਿ ਐਕਸਪਾਇਰ ਹੋਈਆਂ ਹੋਣ ਤਾਂ ਮਾੜਾ ਅਸਰ ਕਰ ਗਈਆਂ ਹੋਣ, ਜਾਂ ਫਿਰ ਡੇਟ ਐਕਸਪਾਇਰ ਨਹੀਂ ਸੀ? ਹੂੰ
ਹਾਂ, ਮੈਂ ਤਰੀਕ ਐਵੇਂ ਕਹਾਂ ਦੇਖੀ ਵੀ ਨਹੀਂ। ਮੈਨੂੰ ਸੀ ਵੀ ਚਲੋ ਆਹ ਕਹਿੰਦੇ ਸੀ ਆਹ ਡੱਬੇ ਤਿੰਨ ਪਏ ਆ, ਚਾਰ ਪਏ ਆ, ਜਾਂਦੀ ਹਸਪਤਾਲ ਤੋਂ ਆਉਂਦੀ ਮੈਨੂੰ ਮੇਰੇ ਘਰ ਹੀ ਦੇ ਜਾਂਦੀ ਹੁੰਦੀ ਸੀ ਜਿੱਥੇ ਮੈਂ ਰਹਿੰਦੀ ਸੀ।
ਹੂੰ ਹਾਂ
ਤਾਂ ਉਹ ਫਿਰ ਡਾਕਟਰ ਕਹਿੰਦੇ ਤੁਹਾਡੀਆਂ ਦਵਾਈਆਂ ਗਲਤ ਆ, ਵੀ ਇਹ ਤੁਹਾਡੀ ਕਿਡਨੀ 'ਤੇ ਅਸਰ ਪਾ ਰਹੀਆਂ, ਤੁਹਾਡਾ ਕਿਡਨੀ ਦਾ ਸਾਈਜ਼ ਵੱਧ ਗਿਆ, ਹੁਣ ਸ਼ਾਇਦ ਸੰਭਲ ਜੇ, ਪਰ ਪੱਕਾ ਨਹੀਂ ਹੈਗਾ ਵੀ ਮੇਰਾ ਹੁਣ ਨਮਕ ਨੁਮਕ ਸਭ ਕੁਝ ਬੰਦ ਕੀਤਾ ਹੋਇਆ।
ਤੁਸੀਂ ਜੇ ਇੰਨਾ ਕੁਝ ਝੱਲ ਰਹੇ ਸੀ, ਆਪਣੇ ਸਿਹਤ ਦੇ ਉੱਤੇ ਵੀ ਮਾਨਸਿਕ ਵੀ ਪਰੇਸ਼ਾਨੀ ਹੋ ਰਹੀ ਹੋਵੇ ਜਦੋਂ ਪਰਿਵਾਰ ਵਿੱਚ, ਫਿਰ ਬੰਦਾ ਜਾਂਦਾ ਹੈ ਪ੍ਰਸ਼ਾਸਨ ਕੋਲ, ਪੁਲਿਸ ਨੂੰ ਸ਼ਿਕਾਇਤ ਦਿੰਦਾ ਵੀ ਮੇਰੇ ਨਾਲ ਧੱਕਾ ਹੋ ਰਿਹਾ ਜੀ, ਵਧੀਕੀ ਹੋ ਰਹੀ ਹੈ।
ਕੋਈ ਨਹੀਂ ਸੁਣਦਾ।
ਤੁਸੀਂ ਗਏ?
ਮੈਂ ਬਹੁਤ ਪਹਿਲਾਂ ਗਈ ਸੀਗੀ।
ਹਾਂ, ਨਹੀਂ ਸੁਣਦੇ ਪੁਲਿਸ ਵਾਲੇ?
ਉਹਦੀ ਪਹੁੰਚ ਬਹੁਤ ਆ। ਕਹਿੰਦਾ ਚੰਦ ਆਹ ਪਠਾਨ ਮਾਜਰਾ, ਕਹਿੰਦਾ ਮੇਰੇ ਗੋਡੇ ਪੈਰੀ ਹੱਥ ਲਾਉਂਦਾ, ਜਾ ਕੇ ਦੇਖ।
ਅੱਛਾ। ਅੱਛਾ।
ਤੇ ਕੋਹਲੀ ਹੈਗਾ, ਕਹਿੰਦਾ ਉਹ ਵੀ ਮੇਰਾ ਚੇਲਾ ਹੈ।
ਹੂੰ ਹੂੰ
ਕਹਿੰਦਾ ਵੜ ਤੈਨੂੰ ਕਹਿੰਦਾ ਧੱਕੇ ਦੇ ਕੇ ਗਿਰਦਾ।
ਮਤਲਬ ਕਹਿੰਦੇ ਮੇਰੇ ਪੋਲੀਟੀਕਲ ਲੋਕਾਂ ਨਾਲ ਸੰਬੰਧ ਵਧੀਆ ਨੇ, ਕੁਝ ਨਹੀਂ ਹੋ ਸਕਦਾ ਮੇਰਾ।
ਕਹਿੰਦੇ ਜਿੱਥੇ ਭੱਜਣਾ ਮੋਦੀ ਕੋਲ, ਯੋਗੀ ਕੋਲ, ਇਹਦੇ ਕੋਲ, ਮਾਨ ਕੋਲ ਭੱਜ ਲੈ, ਦਫ਼ਤਰ ਉਹਦੇ ਆਫਿਸ 'ਚ ਨਹੀਂ ਤੈਨੂੰ ਵੜਨ ਦੇਵਾਂਗੇ।
ਅੱਛਾ।
ਤਾਂ ਮੈਂ ਕਿਹਾ ਮੈਂ ਜਾਣਾ ਹੀ ਕਿਉਂ ਉਹਨਾਂ ਕੋਲ।
ਹੂੰ। ਫਿਰ ਤੁਸੀਂ ਪੁਲਿਸ ਕੋਲ ਇਸ ਕਰਕੇ ਵੀ ਉਹਦਾ ਰਸੂਖ ਬਹੁਤ ਹੈ, ਗਏ ਨਹੀਂ ਮੁੜ ਕੇ?
ਇੱਕ ਅੱਧੀ ਵਾਰੀ, ਇੱਕ ਦੋ ਵਾਰੀ ਗਏ ਸੀਗੇ, ਫਿਰ ਕਿਸੇ ਨੇ ਰਿਪੋਰਟ ਸਾਨੂੰ ਪ੍ਰੂਫ ਦਿਓ, ਕੀ ਮੈਂ ਪ੍ਰੂਫ ਦੇਵਾਂ ਉਹਨਾਂ ਨੂੰ?
ਹੂੰ
ਹਰ ਇੱਕ ਬੰਦਾ ਇਹੀ ਕਹਿੰਦਾ ਪ੍ਰੂਫ ਦਿਓ ਜੀ ਅਗਲਾ, ਕਿਉਂਕਿ ਜਦੋਂ ਫੋਨ ਆਇਆ ਹੋਏ ਉੱਪਰੋਂ, ਉਹ ਹਰ ਇੱਕ ਦੀ ਸਿਫਾਰਿਸ਼, ਜਿਵੇਂ ਕਿਸੇ ਨੂੰ ਗਿਫਟ ਦੇਤਾ ਮਹਿੰਗੇ ਤੋਂ ਮਹਿੰਗਾ, ਪੈਸੇ ਦੇ ਉਹਨੂੰ ਕੋਈ ਕਮੀ ਨਹੀਂ ਸੀ, ਮੇਰਾ ਸਾਰਾ ਕਿਰਾਇਆ ਉਹਦੇ ਕੋਲ ਸੀਗਾ।
ਹੂੰ ਹਾਂਜੀ। ਹੂੰ ਹਾਂਜੀ।
ਇਸ ਕਰਕੇ ਜੀ ਉਹਦੀ ਤੇ ਵਧੀਆ ਗਿਫਟ ਪਹਿਲਾਂ ਹੀ ਜਾ ਕੇ ਬੰਦੇ ਨੂੰ ਗਿਫਟ ਦੇ ਆਉਂਦਾ ਹੈਗਾ। ਅਤੇ ਵੀ ਕਹਿੰਦਾ ਹੁਣ ਮੈਂ ਜਿਹੜੀ ਮੇਰੇ ਨਾਮ ਸ਼ੋਰੂਮ ਲਵਾਇਆ ਚੰਡੀਗੜ੍ਹ ਵਾਲੇ ਨੇ, ਉਹ ਇਹੀ ਹੈ ਕਿ ਉਹ ਸੀਗਾ ਜਦੋਂ ਬਾਦਲਾਂ ਨੇ ਕੀਤਾ ਸੀ ਵੀ ਜ਼ਮੀਨ ਜਾਇਦਾਦ ਮਾਂ ਬਾਪ ਦੇ ਸਕਦੇ ਬਜ਼ੁਰਗ ਆਪਣੇ ਬੱਚਿਆਂ ਨੂੰ।
ਜੀ। ਹਾਂਜੀ।
ਉਸ ਟਾਈਮ 'ਚ ਮੈਨੂੰ ਕਿਹਾ ਇਹਨੇ ਪਾਵਰ ਆਫ ਅਟਾਰਨੀ ਲੈਣੀ ਹੈ ਵੀ ਤੁਸੀਂ ਉੱਥੇ ਬਾਹਰ ਜਾਣਾ ਹੋਊਗਾ, ਵੀ ਮੈਨੂੰ ਪਾਵਰ ਆਫ ਅਟਾਰਨੀ ਦੇ ਦਿਓ, ਤੁਹਾਡੀ ਫੋਟੋ ਖਿੱਚੀ ਜਾਊਗੀ।
ਹੂੰ ਜੀ।
ਮੈਂ ਕਿਹਾ ਚੰਗਾ। ਉਹ ਫਿਰ ਕਹਿੰਦਾ ਉਸ ਟਾਈਮ ਸਾਡੇ ਕੇਸ ਦੇ ਕਾਗਜ਼ ਤਿਆਰ ਹੋ ਰਹੇ ਸੀ, ਮੇਰੇ ਕੋਲ ਰੋਜ਼ ਇਹਦਾ ਵਕੀਲ ਆਉਂਦਾ ਸੀ ਕਿ ਬੱਸ 'ਚ ਆਉਂਦਾ ਸੀ, ਥੱਬਾ ਇੰਨਾ ਸਾਰਾ ਕਾਗਜ਼ਾਂ ਲਿਆਉਂਦਾ, ਸਾਈਨ ਕਰਾ ਕੇ ਲੈ ਜਾਂਦਾ ਸੀ।
ਉਦੋਂ ਤੁਸੀਂ ਸ਼ੱਕ ਵੀ ਨਹੀਂ ਕੀਤਾ ਹੋਣਾ ਕਿ ਮੇਰਾ ਪੁੱਤਰ ਹੈ, ਇਹਦੇ ਤੇ ਸ਼ੱਕ ਹੀ ਕਰਨਾ।
ਨਾ ਮੈਂ ਕਈ ਕਾਗਜ਼ ਪੜ੍ਹਦੀ, ਕਹਿੰਦਾ ਮੇਰਾ ਨਾਮ ਆ ਵਿੱਚ, ਮੋਂਟੂ ਦਾ ਨਾਮ ਆ, ਅਸੀਂ ਕੀ ਗਲਤ ਕਾਗਜ਼ਾਂ ਸਾਈਨ ਕਰਾਂਗੇ?
ਹੂੰ।
ਪੜ੍ਹਨ ਵੀ ਨਹੀਂ ਦਿੰਦਾ ਵੀ ਉਹ ਬੰਦਾ ਬਾਹਰੋਂ ਆਇਆ।
ਜਦੋਂ ਤੁਹਾਨੂੰ ਲੱਗਿਆ ਕਿ ਪੁਲਿਸ ਕੋਲ ਤੇ ਹੁਣ ਚੱਲਣੀ ਨਹੀਂ, ਉੱਥੇ ਗਿਫਟ ਦਿੱਤੇ ਗਏ ਜਾਂ ਕੁਝ ਵੀ, ਤੁਹਾਨੂੰ ਪਤਾ ਲੱਗ ਗਿਆ ਵੀ ਮੇਰੀ ਹੁਣ ਬੇਵੱਸ ਹੈ, ਫਿਰ ਤੁਸੀਂ ਅਦਾਲਤ ਦਾ ਸਹਾਰਾ ਕਿਉਂ ਨਹੀਂ ਲਿਆ? ਅਦਾਲਤ ਵਿੱਚ ਜਾਣਾ ਚ
ਅਦਾਲਤ 'ਚ ਤਾਂ ਹੀ ਹੁਣ ਆਈ ਅਖੀਰ 'ਚ ਹੁਣ ਵੇਚ ਕੇ ਬਾਹਰ ਭੱਜਣਾ ਚਾਹੁੰਦਾ।
ਅੱਛਾ।
ਇਹਦੀ ਬੇਟੀ ਆ ਉੱਥੇ ਹਰਨੂਰ ਕੌਰ ਢਿੱਲੋਂ, ਪਹਿਲਾਂ ਪੜ੍ਹੀ ਹੋਈ ਆ ਉੱਥੇ ਸੇਂਟ ਪੀਟਰ 'ਚ, ਹੁਣ ਉਹ ਨਰਸਿੰਗ ਦਾ ਕੋਰਸ USA ਕਰ ਰਹੀ ਹੈ।
ਹਾਂਜੀ। ਜੀ।
ਬੇਟਾ ਥਕਸ਼ਵੀਰ ਆ, ਉਹ ਹੈਗਾ ਉੱਥੇ YPS 'ਚ ਪੜ੍ਹਦਾ ਸੀਗਾ, ਅਤੇ ਉਹਨੂੰ ਵੀ ਬਾਹਰ ਭੇਜਣਾ ਚਾਹੁੰਦਾ।
ਹੂੰ।
ਹੁਣ ਇਹਨਾਂ ਨੂੰ ਹੈਗਾ ਵੀ ਅਸੀਂ ਬਾਹਰ ਭੱਜੀਏ। ਇਹਨੇ ਹੁਣ ਉੱਥੋਂ ਦਾ 1 ਕਰੋੜ ਸ਼ੋਰੂਮ ਦਾ ਫੜ ਲਿਆ ਅਤੇ ਸਾਰਿਆਂ ਨੂੰ ਕਿਹਾ ਹੋਇਆ ਮਾਤਾ ਨੂੰ ਨਾ ਦੱਸਣਾ।
ਅੱਛਾ।
ਹੁਣ ਮੇਰੀ ਤਾਂ ਆਖਰੀ ਪ੍ਰੋਪਰਟੀ ਹੈ, ਦੇਖੋ ਮੇਰੀ ਕੋਠੀ ਵਿਕ ਗਈ, ਮੈਨੂੰ ਇੱਕ ਗਿੱਠ ਜਗ੍ਹਾ ਨਹੀਂ ਮਿਲੀ।
ਹੂੰ ਹੂੰ
ਮੇਰਾ ਸ਼ੋਰੂਮ 'ਚ ਹਿੱਸਾ ਸੀਗਾ, ਮੇਰੇ ਭਰਾ ਦਾ ਹਿੱਸਾ ਸੀਗਾ, ਉਹਦਾ ਮੈਨੂੰ ਕੁਛ ਨਹੀਂ ਮਿਲਿਆ।
ਹੂੰ।
ਮੇਰੀ ਬੇਟੀ ਦਾ ਹਿੱਸਾ ਸੀ, ਉਹਦਾ ਨਹੀਂ ਮਿਲਿਆ। ਸਗੋਂ ਬੇਟੀ ਨਾਲ ਮੇਰੀ ਵਿਗੜ ਗਈ ਥੋੜ੍ਹੀ ਜਿਹੀ ਵਿੱਚ ਦੀ। ਮੈਂ ਕਿਹਾ ਭਾਈ ਮੈਨੂੰ ਨਹੀਂ ਮਿਲਿਆ, ਉਹਨੂੰ ਪੁੱਛ ਲੈ, ਮੈਨੂੰ ਦਿਖਾ ਦੇ ਕਿਸੇ ਬੈਂਕ 'ਚ ਦਿੱਤਾ ਮੈਨੂੰ ਪੈਸਾ।
ਤੇ ਇਸ ਇਨਸਾਫ ਲੈਣ ਦੀ ਖਾਤਰ ਤੁਸੀਂ ਹੁਣ ਅਦਾਲਤ ਜਾ ਚੁੱਕੇ ਹੋ, ਲਾ ਦਿੱਤਾ ਕੇਸ?
ਹਾਂਜੀ, ਲਾ ਦਿੱਤਾ ਹੋਇਆ।
ਪੰਜਾਬ ਤੇ ਹਰਿਆਣਾ ਹਾਈ ਕੋਰਟ ਚ ਗਏ?
ਹਾਂਜੀ, ਮੈਂ ਆਪਣੇ ਇੱਕ ਬੱਚੇ ਤੋਂ ਹੀ 5 ਲੱਖ ਉਧਾਰ ਮੰਗਿਆ ਸੀ ਹੁਣ।
ਅੱਛਾ।
ਮੈਂ ਕਿਹਾ ਮੈਨੂੰ ਦੇ ਸਕਦਾ ਦੇ ਦੇ, ਉਹਨੇ ਦੇ ਦਿੱਤਾ ਅਤੇ ਮੈਂ ਫਿਰ ਕੇਸ ਕੀਤਾ।
ਹੂੰ ਹੂੰ। ਚਲੋ ਕੋਈ ਨਹੀਂ ਮਾਤਾ ਜੀ, ਹੌਸਲਾ ਰੱਖੋ, ਕਿਉਂਕਿ ਜਦੋਂ ਇਸ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ, ਬਹੁਤ ਸਾਰੇ ਲੋਕ ਤਾਂ ਤਮਾਸ਼ਾ ਦੇਖਦੇ ਆ ਕਿ ਇਹਨਾਂ ਦਾ ਰੌਲਾ ਪਿਆ ਰਵੇ।
ਇਸੇ ਲਈ ਮੈਂ ਆਉਂਦੀ ਨਹੀਂ ਸੀ ਕਿਤੇ ਵੀ, ਵੀ ਇਸ ਉਮਰ 'ਚ ਆਖਰੀ 'ਚ ਬੱਚਿਆਂ ਨੂੰ ਕਿਉਂ ਬਦਨਾਮ ਕਰਨਾ ਹੈ, ਤਾਂ ਮੇਰਾ ਹੀ ਬੱਚਾ।
ਹੂੰ ਹੂੰ ਹੂੰ।
ਹੁਣ ਤੁਹਾਨੂੰ ਅਦਾਲਤ ਗਏ ਹੋ, ਹੌਸਲਾ ਰੱਖੋ। ਉਮੀਦ ਜਾਪਦੀ ਹੈ ਮਾੜੀ ਮੋਟੀ ਕਿ ਅਦਾਲਤ ਤੋਂ ਇਨਸਾਫ ਮਿਲੇਗਾ, ਕਿਉਂਕਿ ਇਸ ਉਮਰ 'ਚ ਆ ਕੇ ਬੰਦਾ ਲੜਨ ਦੀ ਵੀ ਹਿੰਮਤ ਓਨੀ ਨਹੀਂ ਰੱਖ ਪਾਉਂਦਾ।
ਲੜਨ ਦੀ ਮੈਂ ਇੱਕ ਸਾਲ ਹੋ ਗਿਆ ਤਾਲਿਆਂ 'ਚ ਬੈਠੀ ਹਾਂ ਬੰਦ। ਉਹ ਕੰਧਾਂ ਟੱਪ ਕੇ ਆਉਂਦਾ, ਮੈਨੂੰ ਗਾਲਾਂ ਕੱਢ ਕੇ ਚਲਾ ਜਾਂਦਾ।
ਹੂੰ
ਤੇ ਫਿਰ ਮੈਂ ਇੱਥੇ 17 'ਚ ਸ਼ਿਕਾਇਤ ਕੀਤੀ, ਉਸ ਤੋਂ ਬਾਅਦ ਵੀ ਮੇਰੇ ਘਰ ਚੱਕ ਕੇ ਗਿਆ।
ਹੂੰ
ਵੀ ਐਸੀ ਗੱਲ ਨਹੀਂ ਵੀ ਨਹੀਂ ਆਇਆ। ਉਸ ਤੋਂ ਬਾਅਦ ਟਾਰਚਾਂ ਮਾਰ ਮਾਰ ਮੈਂ ਅੰਦਰ ਬੈਠੀ 10, 10:20 ਦਾ ਕਿ 10:30 ਦਾ ਟਾਈਮ ਸੀ, ਮੈਨੂੰ ਅੰਦਰ ਬੈਠੀ ਨੂੰ ਕਿਉਂ ਡਰਾ ਰਿਹਾ?
ਹੂੰ ਹੂੰ ਕੋਈ ਨਹੀਂ, ਤੁਸੀਂ ਪਾਣੀ ਪੀਓ।
ਮੈਂ ਬਾਹਰ ਨਹੀਂ ਨਿਕਲਦੀ।
ਤਾਂ ਅਸੀਂ ਇਹ ਜਿਹੜੀ ਕਹਾਣੀ ਹੈ ਮਾਤਾ ਦਾ ਦਰਦ ਇਹ ਆਪਣੀ ਜ਼ੁਬਾਨੀ ਦੱਸ ਰਹੇ ਹੈ। 74 ਸਾਲ ਇਹਨਾਂ ਦੀ ਉਮਰ ਹੈ, ਮਾਤਾ ਜਸਵਿੰਦਰ ਕੌਰ ਪਟਿਆਲੇ ਦੇ ਰਹਿਣ ਵਾਲੇ ਹੈ। ਤਾਂ ਇਹਨਾਂ ਦਾ ਕਹਿਣਾ ਹੈ ਕਿ ਮੇਰਾ ਇੱਕ ਪੁੱਤਰ ਮੈਨੂੰ ਤੰਗ ਪਰੇਸ਼ਾਨ ਕਰ ਰਿਹਾ ਹੈ, ਜਾਇਦਾਦ ਗਲਤ ਤਰੀਕੇ ਦੇ ਨਾਲ ਮੈਨੂੰ ਕੁਝ ਹੋਰ ਦੱਸ ਕੇ ਆਪਣੇ ਨਾਮ ਪਾਵਰ ਆਫ ਅਟਾਰਨੀ ਲਵਾਉਂਦਾ ਔਰ ਆਪਣੇ ਬਾਹਰ ਵਿਦੇਸ਼ ਵੱਲ ਨੂੰ ਭੱਜਣਾ ਚਾਹੁੰਦਾ ਹੈ। ਹੁਣ ਇਹ ਮਾਤਾ ਨੇ ਆਪਣੇ ਹੀ ਪੁੱਤਰ ਦੇ ਉੱਤੇ ਜਿਹੜੇ ਸਵਾਲ ਖੜੇ ਕੀਤੇ ਨੇ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਦੇ ਪੁੱਤਰ ਜਿਨ੍ਹਾਂ ਤੇ ਇਹਨਾਂ ਨੇ ਇਲਜ਼ਾਮ ਲਾਏ ਨੇ ਕਿ ਮੇਰੇ ਪੁੱਤਰ ਨੇ ਹੀ ਮੈਨੂੰ ਤੰਗ ਕੀਤਾ, ਤੇ ਉਹਨਾਂ ਦੀ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਪੱਖ ਕੀ ਹੈ। ਚੰਡੀਗੜ੍ਹ ਨਾ ਜੀ ਅੱਜ ਇੱਕ ਪ੍ਰੈਸ ਕਾਨਫਰੰਸ ਤੁਹਾਡੇ ਮਾਤਾ ਜਸਵਿੰਦਰ ਕੌਰ ਜੀ ਕਰਨ ਆਏ ਸੀ।
ਅੱਛਾ ਜੀ।
ਅਸੀਂ ਵੀ ਉਹਨਾਂ ਨੂੰ ਰਿਕਾਰਡ ਕੀਤਾ ਹੈ ਤੇ ਉਹਨਾਂ ਨੇ ਦੋਸ਼ ਲਾਏ ਆ ਜੀ ਤੁਹਾਡੇ ਤੇ। ਮੈਂ ਪੱਖ ਜਾਣਨਾ ਚਾਹੁੰਦਾ ਔਨ ਰਿਕਾਰਡ ਕਿ ਉਹਨਾਂ ਨੇ ਕਿਹਾ ਕਿ ਧੋਖਾ ਕੀਤਾ ਮੇਰੇ ਪੁੱਤਰ ਨੇ ਮੇਰੇ ਨਾਲ ਔਰ ਪਾਵਰ ਆਫ ਅਟਾਰਨੀ ਦੇ ਨਾਂ ਤੇ ਜਾਇਦਾਦ ਤੇ ਕਬਜ਼ਾ ਕਰ ਲਿਆ, ਮੈਨੂੰ ਥਾਂ ਟਿਕਾਣਾ ਨਹੀਂ ਦਿੱਤਾ।
ਅੱਛਾ ਜੀ।
ਤੇ ਇਸ ਦੇ ਬਾਰੇ ਤੁਹਾਡਾ ਕੀ ਪੱਖ ਹੈ? ਤੁਸੀਂ ਇਸ ਤਰ੍ਹਾਂ ਕਿਉਂ ਕੀਤਾ ਆਪਣੀ ਮਾਤਾ ਨਾਲ?
ਨਾ, ਆਪਾਂ ਤਾਂ ਕੁਛ ਨਹੀਂ ਕੀਤਾ ਜੀ, ਪਾਵਰ ਅਟਾਰਨੀ ਤਾਂ ਪਹਿਲੇ ਹੀ ਬਣੀਆਂ ਹੋਈਆਂ।
ਅੱਛਾ, ਸਾਰਾ ਕੁਝ ਸਹਿਮਤੀ ਨਾਲ ਹੋਇਆ ਸੀ ਜਾਇਦਾਦ ਨੂੰ ਲੈ ਕੇ?
2000 ਉਹ ਸਹਿਮਤੀ ਨਾਲ ਹੋਇਆ ਬ੍ਰਦਰ, ਦੇ ਵਿੱਚ ਐਨਓਸੀ ਐਵੇਂ ਮਿਲਦੀਆਂ, ਐਸਡੀਐਮ ਤੋਂ ਕਲੀਅਰੈਂਸ ਲੈਣੀ ਪੈਂਦੀ ਹੈ, ਬਿਜਲੀ ਬੋਰਡ ਤੋਂ ਕਲੀਅਰੈਂਸ ਲੈਣੀ ਪੈਂਦੀ ਹੈ, ਸਭ ਤੋਂ ਲੈਣੀ ਪੈਂਦੀ ਹੈ, ਹਰ ਥਾਂ ਤੇ ਪੇਸ਼ ਹੋ ਕੇ ਲਈ ਹੈ।
ਜੀ ਜੀ ਜੀ
ਜਿਹੜਾ ਵੇਚਣ ਵਾਲਾ ਉਹੀ ਪਰਮਿਸ਼ਨ ਲਊਗਾ
ਜੀ।
ਕਿ ਤੁਸੀਂ ਇੰਨੇ ਕੁ ਤਾਂ ਪੜ੍ਹੇ ਲਿਖੇ ਹੋ। ਇੱਕ ਬੰਦਾ ਬਾਅਦ ਚ ਕਹਿ ਦੇ 15 ਸਾਲ ਹੋ ਗਏ, ਕੋਰਟ 'ਚ ਵੀ ਕੇਸ ਪਾਤਾ, ਉਹਨੇ ਡਰਾਮਾ ਪ੍ਰੈਸ਼ਰ ਕਰ ਰਹੇ ਹੈ ਕਿ ਭਾਈ ਪ੍ਰਾਪਰਟੀ ਦੇ ਵਿੱਚੋਂ ਸਾਨੂੰ ਰਜਿਸਟਰੀ ਕਰਾਏ ਨੂੰ 15 ਸਾਲ ਹੋ ਗਏ ਜਾਂ ਕੁਛ ਹੋ ਗਏ, ਬਲੈਕਮੇਲ ਕਰਕੇ ਕਿ ਅਸੀਂ ਦੁਬਾਰਾ ਹਿੱਸਾ ਵਾਪਸ ਲੈ ਲਈਏ।
ਹੂੰ ਹੂੰ ਹੂੰ।
ਹੁਣ ਇਹ ਹੁੰਦਾ ਹੁੰਦਾ ਹੈ,
ਪਰ ਇੱਕ ਮਾਂ ਆਪਣੇ ਪੁੱਤਰ ਨੂੰ ਬਲੈਕਮੇਲ ਕਿਉਂ ਕਰੇਗੀ?
ਉਹ ਭਰਾ ਦੇ ਹੱਥ ਚੜ੍ਹ ਗਈ, ਨਿਹੰਗ ਬਣ ਗਿਆ ਉਹ ਨਸ਼ੇ ਤੋਂ ਇਲਾਵਾ ਕੁਛ ਹੈ ਹੀ ਨਹੀਂ ਭਰਾ ਨੂੰ ਹੋਰ।
ਅੱਛਾ, ਤੁਹਾਨੂੰ ਲੱਗਦਾ ਕਿ ਤੁਹਾਡੇ ਜਿਹੜੇ ਦੂਜੇ ਭਰਾ ਨੇ, ਮਨਦੀਪ ਸਿੰਘ ਉਹਨਾਂ ਦਾ ਨਾਮ ਹੈ?
ਹਾਂਜੀ ਹਾਂ,
ਹਾਂ, ਉਹਨਾਂ ਦੇ ਕਰਕੇ ਹੋ ਰਿਹਾ ਸਭ।
ਸਭ ਉਹਨਾਂ ਦੇ ਕਰਕੇ ਹੋ ਰਿਹਾ ਹੈ, ਇਕੱਠੇ ਹੋਣ ਹੀ ਨਹੀਂ ਦਿੰਦਾ।
ਹੂੰ।
ਕਿੰਨੀ ਵਾਰ ਤਾਂ ਇਹਨਾਂ ਦੇ ਘਰ ਜਾਣਾ, ਲੋਕ ਲਾਇਆ ਹੁੰਦਾ ਹੈ।
ਉਹਨਾਂ ਨੇ, ਮਾਤਾ ਨੇ ਤੇ ਇਹ ਵੀ ਕਿਹਾ ਤੁਹਾਡੀ ਧਰਮ ਪਤਨੀ ਦਾ ਨਾਮ ਲੈ ਕੇ ਕਿ ਉਹ ਡਾਕਟਰ ਨੇ ਪੇਸ਼ੇ ਵਜੋਂ, ਤਾਂ ਮੈਨੂੰ ਦਵਾਈ ਵੀ ਗਲਤ ਖਵਾਉਂਦੇ ਰਹੇ, ਮੇਰੀਆਂ ਕਿਡਨੀਆਂ ਖਰਾਬ ਹੋ ਜਾਣੀਆਂ ਸੀ ਜੇ ਮੈਂ ਥੋੜ੍ਹੀ ਦੇਰ ਪਹਿਲਾਂ ਧਿਆਨ ਨਾ ਦਿੰਦੀ।
ਹਾਂ, ਕਿੰਨੇ ਸਾਲ ਪੁਰਾਣੀ ਗੱਲ ਹੈ ਜੀ ਇਹ?
ਇਹ ਇਹਨਾਂ ਨੇ ਕਿਹਾ ਕਿ ਇਹਨਾਂ ਦਿਨਾਂ ਦੇ ਵਿੱਚ ਮੈਨੂੰ ਦੁਬਾਰਾ ਡਾਕਟਰ ਦੇ ਕੋਲ ਜਦੋਂ ਗਈ ਮੈਂ, ਉਦੋਂ ਪਤਾ ਲੱਗਿਆ ਕਿ ਮੈਂ ਤੇ ਦਵਾਈ ਬੜੀ ਤੇਜ਼ ਖਾ ਰਹੀ ਹਾਂ ਔਰ ਆਪਣੀ ਨੂੰਹ ਦੇ ਕਹਿਣ ਤੇ।
ਦਵਾਈ ਤੇਜ਼ ਖਾ ਰਹੀਆਂ, ਆਪ ਹੀ ਦਵਾਈਆਂ ਲੈਂਦੇ, ਕਿਹੜੀ ਚੀਜ਼ ਦੀ ਕਿਡਨੀ ਖਰਾਬ ਹੋ ਜਾਂਦੀ? ਸ਼ੂਗਰ ਹੈ, ਹੁਣ ਬੰਦਾ ਬੁੜਾ ਹੁੰਦਾ। ਇੱਕ ਗੱਲ ਮੇਰੀ ਤੇ ਧਿਆਨ ਨਾਲ ਸੁਣ, ਤੁਹਾਡੇ ਵੀ ਪੇਸ਼ੈਂਟ ਹੈ, ਡਾਕਟਰ ਦਾ ਵੀ ਕਿਸੇ ਦਾ ਵਿਊ ਲੈ ਲਈ।
ਜੀ
ਜਦ ਬੰਦਾ ਇੱਕ ਏਜ ਸਰਟਨ 'ਚ ਪਹੁੰਚਦਾ, ਪਹਿਲਾਂ ਉਹਨਾਂ ਨੂੰ ਸ਼ੂਗਰ ਦੀ ਹਾਈ ਡੋਜ਼ ਚੱਲਦੀ ਹੈ, ਬਜ਼ੁਰਗ ਹੋਣ ਲੱਗ ਜਾਂਦਾ ਤਾਂ ਲੋ ਡੋਜ਼ ਹੋਣ ਲੱਗ ਜਾਂਦੀ ਹੈ।
ਜੀ।
ਹੁਣ ਕਹਿਣ ਨੂੰ ਜੋ ਮਰਜ਼ੀ ਕਹਿ ਦੋ, ਜਿਹਨੇ ਸਰਜਰੀਆਂ ਕਰਾਈਆਂ, ਜਿਹਨੇ ਬਚਾਇਆ ਆ, ਹੁਣ ਕਦੇ ਤੁਸੀਂ ਦੇਖਿਆ ਕਿ ਜਾ ਕੇ ਮਾਂ-ਬਾਪ ਕਰਨਗੇ, ਇਹਦਾ ਸਿਵਲ 'ਚ ਵੀ ਕੇਸ ਪਾ ਦੇਣਗੇ, ਰਿਪੋਰਟਾਂ ਵੀ ਦੇ ਦੇਣਗੇ। ਆ ਫਿਲਮ ਸਟਾਰ ਮੇਰਾ ਭਰਾ YouTube ਦਾ ਬੜਾ ਵੱਡਾ ਕਲਾਕਾਰ ਹੈ, ਮਨਦੀਪ ਸਿੰਘ ਖਾਲਸਾ ਕੱਢ ਲਏ ਰੋਜ਼ ਸਵੇਰ ਤੋਂ ਸ਼ਾਮ ਤੱਕ ਫੇਸਬੁੱਕ ਤੇ ਵੀ, ਉਹ ਤੇ ਵੀ ਉਹਨੂੰ ਫਿਲਮਾਂ ਆ ਯੂਟਿਊਬਾਂ ਵਗੈਰਾ ਖੇਡਣ ਦਾ, ਪੱਤਰਕਾਰ ਖੇਡਣ ਦਾ ਸ਼ੌਂਕ ਹੈ,
ਮਾਤਾ ਜੀ ਕਹਿੰਦੇ ਵੀ ਤੁਸੀਂ ਤੇ ਇਹ ਵੀ ਗੱਲ ਉਹਨਾਂ ਨੂੰ ਆਖੀ ਹੈ ਕਿ ਜਦੋਂ ਮੈਂ ਇਨਸਾਫ ਲੈਣ ਲਈ ਆਪਣੇ ਪੁੱਤਰ ਨੂੰ ਕਿਹਾ ਕਿ ਇਸ ਤਰ੍ਹਾਂ ਨਾ ਕਰੋ, ਕਹਿੰਦੇ ਤੁਹਾਡੇ ਜਿਹੜੀ ਸਰਕਾਰ ਹੁੰਦੀ ਹੈ ਲੀਡਰਾਂ ਨਾਲ ਸੰਬੰਧ ਹੀ ਬੜੇ ਆ, ਕਹਿੰਦੇ ਜਿੱਥੇ ਜਾਣਾ ਚਲੇ ਜਾਓ, ਚਾਹੇ ਮਾਨ ਸਾਹਿਬ ਕੋਲ ਚਲੇ ਜਾਓ, ਚਾਹੇ ਪਠਾਨ ਮਾਜਰਾ ਕੋਲ, ਚਾਹੇ ਕਿਸੇ ਹੋਰ ਵਿਧਾਇਕ।
ਸਪੀਚਾਂ ਦੇਣ ਦਾ। ਉਹ ਯਾਰ ਕਹਿਣ ਨੂੰ ਜੋ ਮਰਜ਼ੀ ਕਹੀ ਜਾਓ, ਇਹ ਕਿਹਨੇ ਕਿਹਾ, ਮਾਤਾ ਨੇ ਕਿਹਾ, ਉਹਨੇ ਕਿਹਾ, ਲਿਖ ਕੇ ਦਿੱਤਾ, ਇਹਨੇ ਤੇ ਮੇਰੀ ਮਾਂ ਬੋਲ ਹੀ ਨਹੀਂ ਸਕਦੀ, ਮੈਨੂੰ ਪਹਿਲਾਂ ਹੀ ਪਤਾ।
ਨਹੀਂ ਨਹੀਂ, ਇਹ ਸਾਡੇ ਕੋਲ ਕੋਈ ਲਿਖਤੀ ਰੂਪ 'ਚ ਨਹੀਂ ਉਹਨਾਂ ਨੇ ਦਿੱਤਾ, ਸਾਡੇ ਸਾਹਮਣੇ ਕੈਮਰੇ ਤੇ ਬੋਲੇ ਆ ਤੁਹਾਡੇ ਮਾਤਾ ਜਸਵਿੰਦਰ ਕੌਰ।
ਸਮਝ ਗਿਆ? ਮੈਂ ਜਾਣਦਾ, ਆਪਣੀ ਮਾਤਾ ਨੂੰ ਵੀ ਜਾਣਦਾ। ਚਲੋ ਬੋਲੇ ਹੋਣਗੇ ਫਿਰ ਉਹਨਾਂ ਨੂੰ ਜੈਸੇ ਪੱਟੀ ਪੜ੍ਹਾਈ ਜਾਣਗੇ, ਨਾ ਉਹ ਪਠਾਨ ਮਾਜਰੇ ਨੂੰ ਜਾਣਦੀ, ਨਾ ਉਹ ਲੀਡਰਾਂ ਨੂੰ ਜਾਣਦੀ, ਨਾ ਕਿਸੇ ਨੂੰ ਜਾਣਦੀ ਹੈ।
ਨਹੀਂ, ਉਹ ਤਾਂ ਤੁਹਾਡਾ ਨਾਮ ਲੈ ਰਹੇ ਕਿ ਤੁਸੀਂ ਉਹਨਾਂ ਨੂੰ ਕਹਿੰਦੇ ਹੋ ਮੇਰੀ ਚੱਲਦੀ ਹੈ ਸਾਰੇ ਪਾਸੇ।
ਜੋ ਉਹਨਾਂ ਨੂੰ ਕਹਿ ਦੇਣਗੇ। ਓ ਯਾਰ ਕੱਲ ਗੱਲ ਕਰੀ ਐ, ਮੈਨੂੰ 5 ਮਹੀਨੇ ਦਾ ਹੋ ਗਏ, 6 ਮਹੀਨੇ ਇਹਨਾਂ ਨੇ ਭੈਣ ਚੋ ਕੁੰਡੀ ਨਹੀਂ ਖੋਲ ਰਹੇ, ਖੜਕਾ ਕੇ ਜਾਂਦਾ, ਸਾਰਾ ਕੁਝ ਕਰਕੇ ਜਾਂਦਾ। ਐਡ ਕੇ ਵੀ ਜਦ ਇਹਨਾਂ ਦੇ ਮਾਲਕ ਮਕਾਨ ਕਹਿੰਦੇ ਐ, ਇਹਨਾਂ ਦੇ ਇਹ ਤੋਂ ਪੁਰਾਣੇ ਮਕਾਨ ਦੇ ਮੇਰੇ ਕੋਲ ਪੈਸੇ ਪਏ ਐ, ਪੈਸੇ ਕਹਿ ਕੇ ਕਾਗਜ਼ ਪਏ ਐ ਜਿਹੜੇ ਇਹਨਾਂ ਦੱਬਿਆ ਹੋਇਆ ਸੀ, ਠੀਕ ਹੈ, ਉਹ ਤੋਂ ਪੁਰਾਣੇ ਮਕਾਨ ਦੇ ਕਾਗਜ਼ ਪਏ ਐ, ਮੈਂ ਪੈਸੇ ਭਰੇ ਐ ਸਾਰੇ।
ਹੂੰ ਹੂੰ ਜੀ। ਸੰਦੀਪ ਸਿੰਘ ਜੀ, ਇੱਕ ਆਖਰੀ ਸਵਾਲ ਆ, ਤੁਸੀਂ ਤੁਹਾਡਾ ਪੱਖ ਇਸੇ ਕਰਕੇ ਅਸੀਂ ਜਾਣ ਰਹੇ ਹਾਂ ਕਿਉਂਕਿ ਇੱਕ ਪਾਸੜ ਖਬਰ ਚਲਾਵਾਂਗੇ ਤੇ ਉਹ ਇਨਸਾਫ ਨਹੀਂ ਹੋਣਾ ਕਿਸੇ ਨਾਲ ਵੀ। ਇੱਕ ਆਖਰੀ ਸਵਾਲ, ਤੁਹਾਡੇ ਮਾਤਾ ਜੀ ਕੋਲ ਉਦੋਂ ਕੋਈ ਕਿਸੇ ਕੋਈ ਦੱਸ ਨਹੀਂ ਰਿਹਾ ਸੀ, ਜਦੋਂ ਅਸੀਂ ਉਹਨਾਂ ਨੂੰ ਪੁੱਛ ਰਹੇ ਸੀ, ਉਹਨਾਂ ਨੇ ਇਹ ਵੀ ਗੱਲ ਕਹੀ, ਕਹਿੰਦੇ CCTV footage ਹੈਗੀ ਹੈ, ਇਹ ਰਾਤ ਨੂੰ ਆ ਕੇ ਗਾਲਾਂ ਵੀ ਕੱਢ ਕੇ ਜਾਂਦੇ ਰਹੇ।
ਕੰਧ ਟੱਪ ਕੇ ਗਿਆ ਨਾ, ਰਾਤ ਨੂੰ ਨਹੀਂ ਟੱਪ ਕੇ ਗਾਲਾਂ ਕੱਢ ਕੇ ਗਿਆ।
ਜੀ
ਇਹਨਾਂ ਦੇ ਜਿਹੜੇ ਕਰੰਟ ਘਰ 'ਚ ਰਹਿ ਰਹੇ ਆ ਨਾ, ਉੱਥੋਂ ਥਾਣੇ 'ਚੋਂ ਵੀ ਫੋਨ ਆਇਆ ਮੈਨੂੰ, ਆ ਚੱਲ ਜਾਓ ਹੁਣ ਚੱਲ ਜਾਓ, ਅਰਬਨ ਸਟੇਟ ਥਾਣੇ 'ਚੋਂ ਵੀ ਫੋਨ ਆਇਆ।
ਜੀ ਜੀ। ਅੱਛਾ, ਕੀ ਉਹ ਕੀ ਕਹਿ ਰਹੇ ਸੀ?
ਅਗਾਂਹ ਇਹਨਾਂ ਦੇ ਮਾਲਕ ਇਹਨਾਂ ਜਿਹੜਾ ਘਰ 'ਚ ਐਟ ਪ੍ਰੈਜ਼ੈਂਟ ਰਹਿ ਰਹੇ ਹੈ, ਚਾਰ ਕੋਠੀਆਂ ਦੇ ਪੁਰਾਣਿਆਂ ਦੇ ਕਾਗਜ਼ ਪਏ ਐ, ਸਭ 'ਚ ਡਿਫਾਲਟ ਕੀਤਾ, ਸਭ 'ਚ ਮੈਂ ਹੀ ਪੈਸੇ ਭਰੇ ਐ ਕਿਰਾਏ ਦੇ ਬਾਵਜੂਦ।
ਜੀ ਜੀ ਜੀ
ਮੈਨੂੰ ਪੈਸੇ ਦੇਣ ਦੇ, ਇਹਨਾਂ ਨੂੰ ਖਰਚਾ ਦੇਣ ਤੋਂ ਬਾਵਜੂਦ ਵੀ ਇਹ ਕਿਰਾਏ ਨਹੀਂ ਭਰਦੇ, ਠੀਕ ਹੈ।
ਜੀ
ਹੁਣ ਸਾਡੇ ਸ਼ੋਰੂਮ ਹੋਏ ਹੋਏ ਖਾਲੀ ਪਿਛਲੇ ਸਾਲ ਦੇ, ਮੈਂ ਫੇਰ ਵੀ ਦੇ ਰਿਹਾ ਇਹਨਾਂ।
ਜੀ। ਮਤਲਬ ਤੁਹਾਡੇ ਕਹਿਣ ਦਾ ਭਾਵ ਹੈ ਕਿ ਜਿਹੜੇ ਉਹ ਦੋਸ਼ ਲਾ ਰਹੇ ਆ ਅੱਜ ਮੀਡੀਆ ਦੇ ਸਾਹਮਣੇ ਆ ਕੇ ਖੁੱਲ੍ਹ ਕੇ, ਉਹਨਾਂ ਵਿੱਚ ਕੋਈ ਤੰਤ ਨਹੀਂ ਹੈ, ਕੋਈ ਇਫੈਕਟ ਨਹੀਂ ਹੈ।
ਹਾਂ, ਕੋਈ ਤੰਤ ਨਹੀਂ ਹੈ ਭਰਾ, ਪ੍ਰਾਪਰਟੀ ਇੱਥੋਂ ਕਿਰਾਇਆ ਆਣਾ, ਆਮਦਨ ਆਣੀ ਹੈ, ਜੇ ਪ੍ਰਾਪਰਟੀ ਖਾਲੀ ਹੋ ਗਈ, ਪਿਛਲੇ ਸਾਲ ਹੀ ਖਾਲੀ ਹੋ ਗਈ, ਉਹਦੇ ਬਾਵਜੂਦ ਵੀ ਉਹਨਾਂ ਦੇ ਅਕਾਊਂਟ ਚੈੱਕ ਕਰ ਲੈ, 2781 ਅਕਾਊਂਟ ਹੈ, 2,40,000 45,000 ਮੈਂ ਤੈਨੂੰ ਮੈਸੇਜ ਵੀ ਭੇਜ ਦਿੰਦਾ, ਮੇਰੇ ਵੱਲੋਂ ਪਾਇਆ ਐਟ ਪ੍ਰੈਜ਼ੈਂਟ ਵੀ ਪਿਆ।
ਜੀ।